ਅੱਛਾ ਮੰਨ ਲਓ ਜੀ,
ਜਿਵੇਂ ਘਾਹ ਫੂਸ ਲਿਪਟ ਗਿਆ ਜੀ, ਜਿਵੇਂ ਪਹਿਲਾਂ ਮੈਂ ਟੁੱਟ ਕੇ ਥੱਲੇ ਗਿਰ ਜਾਂਦਾ ਸੀ ਜੀ, ਹੁਣ ਉਹ ਸਮੱਸਿਆ ਹੀ ਖਤਮ ਹੋ ਗਈ, ਹੁਣ ਥੱਲੇ ਨਹੀਂ ਗਿਰੂਗਾ ਟੁੱਟ ਕੇ।
ਜੀ। ਅੱਛਾ, ਮੰਨ ਲਓ ਉਰੇ ਯਾਰ ਘਾਹ ਫੂਸ ਲਿਪਟ ਜਾਂਦਾ ਦਾ ਤਾਂ ਇਹ ਟੁੱਟ ਜਾਂਦਾ ਦਾ।
ਹਾਂਜੀ ਹਾਂਜੀ,
ਸਾਲ ਤੋਂ ਮੰਨ ਲਓ ਹੀਰਾ ਕੰਬਾਈਨ ਆ ਜਿਹੜੀ ਆਪਣੇ ਮੱਕੇ ਮੱਕੀ ਵਾਲਾ ਕਟਰ ਤਿਆਰ ਕਰ ਰਹੀ ਹੈ,
ਇਹ ਮੱਕੀ ਵਾਲਾ ਕਟਰ ਅਸੀਂ ਚਾਰ ਸਾਢੇ ਚਾਰ ਸਾਲ, ਚਾਰ ਸਾਲ ਤੋਂ ਮੰਨ ਲਓ, ਚਾਰ ਸਾਲ ਤੋਂ ਬਣਾ ਰਹੇ ਹਾਂ ਜੀ।
ਚਾਰ ਸਾਢੇ ਚਾਰ ਸਾਲ ਤੋਂ।
ਹਾਂ, ਚਾਰ ਚਾਰ ਸਾਲ ਤੋਂ ਬਣਾ ਰਹੇ ਜੀ ਅਸੀਂ।
ਜੀ ਜੀ
ਤੇ ਆਹ ਦੇਖੋ, ਜਿਵੇਂ ਹੁਣ ਇਹ ਹੱਥ ਨਾਲ ਘੁੰਮਦਾ ਜੀ।
ਜੀ।
ਆਮ ਗੇਅਰ ਨੂੰ ਤੁਸੀਂ ਐਵੇਂ ਹੱਥ ਨਾਲ ਨਹੀਂ ਘੁਮਾ ਸਕਦੇ, ਉਹ ਟਾਈਟ ਘੁੰਮੂਗਾ, ਜੋ ਦੋ ਐਂ ਦੋ ਹੱਥਾਂ ਨਾਲ ਘੁਮਾਉਣਾ ਪਊਗਾ। ਆਪਣੇ ਇੱਕ ਹੱਥ ਨਾਲ ਤੁਸੀਂ ਨਾਰਮਲ ਘੁਮਾ ਸਕਦੇ ਹੋ। ਇਹ ਸਾਰੀ ਟੈਂਪਰ ਹੋਈ ਵੀ ਹੈ ਜੀ।
ਅੱਛਾ, ਮੰਨ ਲਓ ਜਿਹੜਾ ਕਾਲਾ ਕਾਲਾ ਨਿਸ਼ਾਨ ਹੈ ਟੈਂਪਰ ਦਾ ਹੀ ਹੈ ਜੀ।
ਹਾਂਜੀ ਹਾਂ, ਇਹ ਟੈਂਪਰ ਦੀ ਨਿਸ਼ਾਨ ਹੈ ਜੀ।
ਇਹ ਵੀ
ਇਹ ਇਹ ਫੁੱਲ ਹੈਵੀ ਡਿਊਟੀ ਗਰਾਰੀਆਂ ਨੇ ਜੀ।
ਜੀ, ਇਹ ਵੀ ਮੰਨ ਲਓ ਹੁਣ ਜਿਵੇਂ ਤੁਸੀਂ ਹਜ਼ਾਰ ਕਿੱਲੇ ਦੀ ਗਾਰੰਟੀ ਪਲੇਟ ਦੀ ਦਿੰਦੇ ਹੋ, ਇਹਦੀ ਕਿੰਨੀ ਗਾਰੰਟੀ ਦਿੰਦੇ ਹੋ?
ਹਾਂਜੀ ਹਾਂਜੀ।
ਸਾਫ ਪੱਤੀ ਆ ਜੀ,
ਬਿਲਕੁਲ ਵੀ ਆਪਾਂ ਟੱਕ ਨਹੀਂ ਹੈਗਾ ਜੀ।
ਟੱਕ ਨਹੀਂ ਹੈਗਾ ਜੀ। ਜਿਹਨੂੰ ਆਪਾਂ ਘਸਾਵਾਂਗੇ ਤੇ ਇਹ ਵੱਢ ਦੂਗਾ ਜੀ ਇਹਨੂੰ। ਆਹ ਦੇਖੋ ਜੀ,
ਆਹ ਟੱਕ ਪੈ ਗਈ ਇਹਦੇ ਵਿੱਚ।
ਬਾਈ, ਨੌ ਜਣਾ ਟੱਕ ਪੈ ਗਿਆ ਚਾਰ ਵਾਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਨਾਭਾ। ਨਾਭੇ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਕੰਬਾਈਨਾਂ ਇੰਡਸਟਰੀ ਦਾ ਗੜ੍ਹ ਮੰਨਿਆ ਜਾਂਦਾ ਨਾਭਾ ਹੈ ਨਾ ਏਰੀਆ, ਵੀ ਕੰਬਾਈਨ ਛੋਟੀ ਤੋਂ ਵੱਡੀ ਤੋਂ ਲੈ ਕੇ ਛੋਟੀ ਕੰਪਨੀਆਂ ਤੱਕ ਜਿਹੜਾ ਕੰਬਾਈਨ ਦੇ ਮਾਮਲੇ ਦੇ ਵਿੱਚ ਨਾਭਾ ਹੈ ਨਾ ਸ਼ਹਿਰ ਮਸ਼ਹੂਰ ਆ। ਆਪਾਂ ਆਏ ਹੋਏ ਜੀ ਅੱਜ ਕੈਂਟ ਰੋਡ ਤੇ, ਅੰਬਾਲਾ ਆਪਣੇ ਨਾਭਾ ਕੈਂਟ ਰੋਡ ਆ ਜਿਹੜਾ, ਉਹਦੇ ਉੱਤੇ ਹੀਰਾ ਨੌ ਸੌ ਪਚਾਸੀ ਕੰਬਾਈਨਾਂ 'ਚ ਪਹੁੰਚੇ ਹੋਏ ਆ। ਬਾਕੀ ਤੁਹਾਨੂੰ ਅੱਜ ਇਹਨਾਂ ਦੇ ਕਟਰ ਦੀ ਹੈ ਨਾ ਜਾਣਕਾਰੀ ਦਵਾਂਗੇ ਵੀ ਜਿਹੜਾ ਹੀਰਾ ਨੌ ਸੌ ਪਚਾਸੀ ਕੰਬਾਈਨ ਵਾਲਿਆਂ ਨੇ ਬਾਈ ਕਟਰ ਦੀ ਮੈਂ ਕਹਿੰਦਾ ਵੀ ਸਿਰਾ ਹੀ ਲਾਇਆ ਪਿਆ। ਇੰਨੀ ਹੈਵੀ ਕੁਆਲਿਟੀ ਦਾ ਕਟਰ ਬਣਾ ਕੇ ਕੰਪਨੀ ਨੇ, ਹੀਰਾ ਨੇ, ਮੈਂ ਕਹਿੰਦਾ ਵੀ ਦੇਖ ਕੇ ਰੂਹ ਖੁਸ਼ ਹੋਊਗੀ ਕਹਿਦੀ ਅੰਦਰ ਦੇ। ਚਲੋ ਬਾਕੀ ਕਰਦੇ ਆ ਵੀਡੀਓ ਸਟਾਰਟ, ਲੈਂਦੇ ਹਾਂ ਜਾਣਕਾਰੀ ਉਹਨਾਂ ਦੇ, ਆਜੋ ਨਾਲੇ ਤੁਹਾਨੂੰ ਦਿਖਾਉਂਦੇ ਆ ਕਟਰ ਬਣੇ ਹੋਏ ਹਨਾ। ਜਿਵੇਂ ਮੱਕੀ ਦਾ ਸੀਜ਼ਨ ਆਉਂਦਾ ਬਾਈ, ਮੈਂ ਕਹਿੰਦਾ ਵੀ ਬਹੁਤ ਪੇਂਟ ਕੁਆਲਿਟੀ ਪੱਖੋਂ ਮੰਨ ਲਈਏ ਹਨਾ, ਵੀ ਕਟਰ ਦੀ ਹੈਵੀ ਵਜਨ ਕਨੀ ਦੇ ਮੰਨ ਲਈਏ, ਹੁੱਕ ਤੋਂ ਲੈ ਕੇ ਕਟਰ ਦੀ ਕੱਲੀ ਕੱਲੀ ਆਈਟਮ ਨੋਟ ਕਰ ਲਈਏ ਤਾਂ ਉਹ ਚੀਜ਼ਾਂ ਲਾਈਆਂ ਹੋਈਆਂ ਵੀ ਕਟਰ ਤੁਹਾਨੂੰ ਘੱਟੋ ਘੱਟ ਵੀ ਜੇ ਇੱਕ ਵਾਰ ਲੈ ਕੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਕਿੱਲੇ ਤੱਕ ਦਾ ਤੁਹਾਨੂੰ ਰਿਪੇਅਰ ਦਾ ਖਰਚਾ ਹੀ ਨਹੀਂ ਹੋ ਸਕਦਾ, ਜਿਹੜੇ ਹਿਸਾਬ ਦਾ ਕਟਰ ਦੀ ਡਿਜ਼ਾਈਨਿੰਗ ਹੋਈ ਹੋਈ ਹੈ ਕੰਪਨੀ ਦੀ। ਬਾਕੀ ਤੁਸੀਂ ਰਿਮ ਦੇਖ ਲਓ ਹਨਾ, ਅੱਜ ਤੱਕ ਆਪਾਂ ਕਿਸੇ ਵੀ ਰਿਮ ਨਹੀਂ ਦੇਖਿਆ ਇਹੋ ਜਿਹਾ ਵੀ ਜਿਹੜਾ ਇੰਨਾ ਡੂੰਘਾਈ 'ਚ ਹੋਵੇ, ਟਾਇਰ ਜਿਹਦੇ ਬਾਹਰ ਹੋਣ। ਇਹ ਸਪੈਸ਼ਲ ਹੀਰਾ ਨੌ ਸੌ ਪਚਾਸੀ ਕੰਬਾਈਨ ਆ ਜਿਹੜੀ ਹੈ ਨਾ, ਇਹਨਾਂ ਨੇ ਕਰਕੇ ਮੈਂ ਕਹਿੰਦਾ ਵੀ ਸਰਾ ਲਾਇਆ ਪਿਆ। ਬਾਕੀ ਆਪਾਂ ਕਰਦੇ ਹਾਂ ਗੱਲਬਾਤ, ਆ ਜਾਓ। ਆਓ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਡੀ ਫੈਕਟਰੀ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਨਿੱਘਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ। ਬਾਕੀ ਅੱਜ ਹਨਾ ਦਰਸ਼ਨ ਬਾਈ ਜੀ ਆਪਣੇ ਨਾਲ ਜੁੜੇ ਹੋਏ ਆ, ਇਹਨਾਂ ਨਾਲ ਆਪਾਂ ਗੱਲਬਾਤ ਸਾਰੀ ਕਰਾਂਗੇ ਨਾ ਵੀ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੂੰ ਕੀ ਕੀ ਹੀਰਾ ਕੰਬਾਈਨ ਆ ਜਿਹੜੀ ਆਪਾਂ ਨੂੰ ਨਵਾਂ, ਜਾਂ ਆਪਾਂ ਦੇਖਿਆ ਨਾ ਪਿੱਛੇ ਕਟਰਾਂ ਤੇ ਮਤਲਬ ਚੌਵੀ ਇੰਚ, ਬਾਈ ਇੰਚ, ਅਠਾਰਾਂ ਇੰਚ, ਵੀਹ ਇੰਚ ਤੇ ਵੀ ਉਹਦਾ ਕੀ ਕਾਰਨ ਆ, ਸਾਰੀ ਗੱਲਬਾਤ ਅੱਜ ਆਪਾਂ ਦਰਸ਼ਨ ਵੀਰ ਬਾਈ ਜੀ ਗੱਲ ਕਰਾਂਗੇ।
ਹਾਂਜੀ ਬਾਈ ਜੀ।
ਚਲੋ ਜੀ, ਕਰੀਏ ਸਟਾਰਟ ਜੀ ਫਿਰ।
ਹਾਂਜੀ ਹਾਂਜੀ, ਕਰੋ ਜੀ ਸਟਾਰਟ ਜੀ, ਬੋਲੋ ਜੀ।
ਬਾਕੀ ਤਾਂ ਆਪਾਂ ਗੱਲ ਸਟਾਰਟਿੰਗ ਦਾ ਸ਼ੁਰੂ ਤਾਂ ਆਪਾਂ ਕਰ ਲਈਏ ਵੀ ਜਿਹੜੀ ਮੇਨ ਮੇਨ ਪੁਆਇੰਟ ਆ ਇਹਦੇ ਵਿੱਚ, ਜਿਹੜਾ ਆਪਾਂ ਆਪਣੀ ਕੰਪਨੀ ਬਲੇਟ ਲਾ ਰਹੀ ਹੈ ਜੀ, ਇਹ ਜ਼ਿਆਦਾਤਰ ਤਾਂ ਆਪਾਂ ਕਿਹੜੀ ਕੰਪਨੀ ਦਾ ਲਾ ਰਹੇ ਹਾਂ ਬਲੇਟ ਹੁਣ?
ਹਾਂਜੀ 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 ਸਰ, ਅਸੀਂ ਬਲੇਡ ਲਾ ਰਹੇ ਹਾਂ ਜੀ, ਇਟਾਲੀਅਨ ਬਲੇਡ ਲਾ ਰਹੇ ਹਾਂ ਜੀ ਤੇ ਬਿੱਟ ਵਾਲਾ।
ਜੀ। ਬਿੱਟ ਵਾਲਾ ਜੀ।
ਹਾਂਜੀ ਹਾਂਜੀ। ਤੇ ਇਹਦਾ ਜੀ ਜਿਵੇਂ ਕਿ ਇਹ ਹਜ਼ਾਰ ਕਿੱਲਾ ਵੀ ਵੱਢ ਸਕਦਾ, ਅੱਠ ਸੌ ਵੀ ਵੱਢ ਸਕਦਾ, ਗਿਆਰਾਂ ਸੌ ਵੀ ਵੱਢ ਸਕਦਾ।
ਜੀ। ਜੀ। ਜੀ।
ਇਹ ਮਤਲਬ ਕਿ ਵੀ ਮੱਕੀ 'ਤੇ ਡਿਪੈਂਡ ਕਰਦਾ ਜੀ, ਕਈ ਵਾਰੀ ਗਿੱਲਾ ਸੁੱਕਾ ਉਹ ਵੀ ਦੇਖਣਾ ਪੈਂਦਾ।
ਜੀ। ਨਹੀਂ, ਜਿਵੇਂ ਮੰਨ ਲਓ ਗਿੱਲੀ ਮੱਕੀ ਦਾ ਮਤਲਬ ਹਰਾ ਡਾਂਡਾ
ਹਾਂਜੀ, ਹਰਾ ਟਾਂਡਾ, ਜਿਵੇਂ ਕਈ ਵਾਰ ਇੱਧਰ ਜਲੰਧਰ ਸਾਈਡ ਆਪਣੇ ਕਈ ਵਾਰੀ ਹਰੀ ਮੱਕੀ ਹੁੰਦੀ ਆ, ਗਿੱਲੀ ਹੁੰਦੀ ਆ ਨਾ, ਉਹਦੇ ਵਿੱਚ ਲਾਈਫ ਦਾ ਥੋੜ੍ਹਾ ਜਿਹਾ ਫਰਕ ਪਊਗਾ।
ਜੀ, ਮੰਨ ਲਓ ਜੇ ਹਰੇ
ਵੈਸੇ ਹਜ਼ਾਰ ਕਿੱਲਾ, ਨੌ ਸੌ ਕਿੱਲਾ ਇਹ ਬਲੇਡ ਸਾਡੇ ਕੱਟਣਗੇ ਜੀ।
ਜੀ, ਵੀ ਮੰਨ ਲਓ ਜਿਹੜੀ ਗਿੱਲੀ ਮੱਕੀ ਆ, ਹਰਾ ਡਾਂਡਾ, ਉਹਦੇ ਵਿੱਚ ਬਲੇਡ ਦੀ ਕਸਾਈ ਘੱਟ ਆ।
ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਪੈਂਦਾ ਜੀ।
ਜਿਵੇਂ ਬਾਈ ਜੀ ਤੁਹਾਡਾ ਬਲੇਡ ਪਿਆ, ਆਪਾਂ ਇਹ ਚੀਜ਼ ਹੁਣ ਦੇਖੀ ਆ ਬਲੇਡ ਦੀ ਵੀ ਇਹਦੇ ਵਿੱਚ ਕਿਹੜੀ ਕੰਪਨੀ ਦਾ ਬਲੇਡ ਤੁਸੀਂ ਯੂਜ਼ ਕਰਦੇ ਹੋ ਕਟਰ ਦੇ ਵਿੱਚ?
ਹਾਂਜੀ ਸਾਰੇ ਅਸੀਂ ਇਟਾਲੀਅਨ ਬਲੇਡ ਯੂਜ਼ ਕਰਦੇ ਹਾਂ ਜੀ ਹੀਰਾ ਦਾ।
ਜੀ ਜੀ।
ਤੇ ਆਹ ਸਾਡੇ ਬਿੱਟ ਲੱਗੀ ਹੋਈ ਹੈ ਜੀ, ਤੇ
ਅੱਛਾ, ਇਹ ਇਹ ਇਹਨੂੰ ਕਹਿੰਦੇ ਆ ਬਿੱਟ ਜੀ।
ਇਹਨੂੰ ਬਿੱਟ ਕਹਿੰਦੇ ਜੀ ਆਪਾਂ। ਇਹ ਬਿੱਟ ਲੱਗੀ ਹੋਈ ਹੈ ਜੀ, ਇਹ ਮਤਲਬ ਕਿ ਵੀ ਛੇਤੀ ਉਹ ਕਸੂਗਾ ਨਹੀਂ ਬਲੇਡ।
ਵੀ ਮੰਨ ਲਓ ਹਜ਼ਾਰ ਕਿੱਲੇ ਦੀ ਕੰਪਨੀ ਗਾਰੰਟੀ ਦਿੰਦੀ ਆ
ਹਾਂ, ਹਜ਼ਾਰ ਕਿੱਲੇ ਦੀ ਕੰਪਨੀ ਗਾਰੰਟੀ ਦਿੰਦੀ ਹੈ ਜੀ। ਇਹਦੇ ਬਿੱਟ ਲੱਗੀ ਵੀ ਹੈ, ਮਤਲਬ ਕਿ ਵੀ ਪੂਰਾ ਹਾਰਡਨੈਸ ਇਹਦੀ, ਪੂਰੀ ਹਾਰਡਨੈਸ ਹੈ ਜੀ ਇਹਦੀ।
ਇੰਨੀ ਜਗ੍ਹਾ ਤੇ ਜਿੰਨੀ ਤਾਂ ਬਿੱਟ ਲੱਗੀ ਹੋਈ ਆ, ਤੇ ਇਹਨੂੰ ਇਟਾਲੀਅਨ ਬਲੇਡ ਇਹਨੂੰ ਕਿਹਾ ਜਾਂਦਾ ਜੀ।
ਹਾਂਜੀ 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 ਹਾਂਜੀ, ਇਹਨੂੰ ਇਟਾਲੀਅਨ ਬਲੇਡ ਕਿਹਾ ਜਾਂਦਾ ਜੀ। ਹਾਂ ਹਾਂਜੀ ਹਾਂਜੀ,
ਜੀ। ਬਾਕੀ ਬਾਈ ਹੈ ਨਾ, ਜਿਹੜੇ ਬਾਈ ਨੇ ਆਪਾਂ ਨੂੰ ਦੱਸਿਆ ਵੀ ਜਿਹੜਾ ਮਾਰਕ ਆ ਇਹਦੇ ਉੱਤੇ ਹੈ ਨਾ ਹੀਰਾ ਦਾ ਹੀ ਆ, ਇਹਦੇ ਜਿਹੜਾ ਇਟਾਲੀਅਨ ਬਲੇਡ ਕਿਹਾ ਜਾਂਦਾ ਮੱਕੀ ਦੇ ਕਟਰ ਦੇ ਵਿੱਚ, ਆਪਾਂ ਕਹਿ ਦਈਏ ਵੀ ਹੀਰਾ ਕੰਬਾਈਨ ਆ ਜਿਹੜੀ, ਇਹ ਤੁਹਾਨੂੰ ਹਜ਼ਾਰ ਕਿੱਲੇ ਦੀ ਗਾਰੰਟੀ ਹੈ ਜਿਹੜੀ ਬਲੇਡ ਨਾਲ ਪੂਰੀ ਦਿੰਦੇ ਵੀ ਹਜ਼ਾਰ ਕਿੱਲਾ ਵੱਢਣ ਤੋਂ ਬਾਅਦ ਵੀ ਬਲੇਡ ਦੇ ਚੱਲਣ ਦੇ ਸੌ ਪਰਸੈਂਟ ਚਾਂਸ ਹੈਗੇ ਆ। ਅੱਛਾ, ਵੀ ਜਿਹੜੀ ਇਹ ਸਾਰੇ ਕਟਰ ਦੇ ਵਿੱਚ ਇਟਾਲੀਅਨ ਬਲੇਡ ਯੂਜ਼ ਕਰਦੇ ਆ।
ਸਾਰੇ ਕਟਰ ਦੇ ਵਿੱਚ ਅਸੀਂ ਇਹੀ ਇਟਾਲੀਅਨ ਬਲੇਡ ਯੂਜ਼ ਕਰਦੇ ਹਾਂ ਜੀ।
ਬਾਕੀ ਬਾਈ ਜੀ ਹੁਣ ਆਪਾਂ ਬਲੇਡ ਦਾ ਹਨਾ, ਬਾਈ ਜੀ ਉਹਨਾਂ ਨੇ ਦੱਸਿਆ ਜਿਵੇਂ ਵੀ ਇਟਾਲੀਅਨ ਡਾਇਮੰਡ ਬਿੱਟ ਕਹਿ ਦਈਏ ਜਿਹਨੂੰ ਹਨਾ, ਵੀ ਬਿੱਟ ਵਾਲਾ ਬਲੇਡ ਆ, ਉਹ ਤਾਂ ਤੁਹਾਨੂੰ ਦਿਖਾਈ ਦਿੱਤਾ। ਬਾਕੀ ਬਾਈ ਜੀ ਹੁਣ ਆਪਾਂ ਗੇਅਰ ਦੀ ਗੱਲ ਕਰੀਏ, ਵੈਸੇ ਗੇਅਰ ਤਾਂ ਕਟਰ ਦੇ ਵਿੱਚ ਲੱਗੇ ਹੋਏ ਆ, ਇੱਕ ਗੇਅਰ ਆਪਣੇ ਕੋਲ ਆ ਪਿਆ ਜੀ।
ਹਾਂਜੀ,
ਇਹ ਗੇਅਰ ਦਾ ਫਿਰ ਵੀ ਮੰਨ ਲਓ ਇਹ ਵੀ ਕੰਪਨੀ ਆਪ ਖੁਦ ਡਿਜ਼ਾਈਨ ਕਰਦੀ ਹੈ ਜਾਂ ਮੰਨ ਲਓ?
ਇਹ ਅਸੀਂ ਸਾਡੀ ਕੰਪਨੀ ਇਹ ਆਪ ਡਿਜ਼ਾਈਨ ਕਰਦੀ ਜੀ, ਅੰਦਰ ਹੀ ਸਾਡੇ ਬੰਦ ਆ ਫੈਕਟਰੀ ਦੇ ਵਿੱਚ, ਤੇ ਪੂਰਾ ਹੈਵੀ ਡਿਊਟੀ ਗੇਅਰ ਹੈ ਜੀ।
ਜੀ ਜੀ। ਅੱਛਾ ਜੀ।
ਜਿੰਨੇ ਕਿਸਾਨ ਭਰਾਵਾਂ ਨੂੰ ਅਸੀਂ ਨੇ ਦਿੱਤਾ ਇਹ ਗੇਅਰ ਨਾਲ ਕਟਰ ਦਿੱਤੇ ਨੇ ਬਣਾ ਕੇ ਜੀ, ਉਹਨਾਂ ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਜੀ ਜੀ। ਕਿੰਨੇ ਕੁ ਸਾਲ ਤੋਂ ਮੰਨ ਲਓ ਹੀਰਾ ਕੰਬਾਈਨ ਆ ਜਿਹੜੀ ਆਪਣੇ ਮੱਕੇ ਮੱਕੀ ਵਾਲਾ ਕਟਰ ਤਿਆਰ ਕਰ ਰਹੀ ਹੈ?
ਇਹ ਮੱਕੀ ਵਾਲਾ ਕਟਰ ਅਸੀਂ ਚਾਰ ਸਾਢੇ ਚਾਰ ਸਾਲ, ਚਾਰ ਸਾਲ ਤੋਂ ਮੰਨ ਲਓ, ਚਾਰ ਸਾਲ ਤੋਂ ਬਣਾ ਰਹੇ ਹਾਂ ਜੀ।
ਚਾਰ ਸਾਢੇ ਚਾਰ ਸਾਲ ਤੋਂ ਜੀ।
ਹਾਂ, ਚਾਰ ਸਾਢੇ ਚਾਰ ਸਾਲ ਤੋਂ ਬਣਾ ਰਹੇ ਹਾਂ ਜੀ ਅਸੀਂ।
ਜੀ
ਤੇ ਆਹ ਦੇਖੋ, ਜਿਵੇਂ ਹੁਣ ਇਹ ਹੱਥ ਨਾਲ ਘੁੰਮਦਾ ਜੀ,
ਜੀ।
ਆਮ ਗੇਅਰ ਨੂੰ ਤੁਸੀਂ ਐਵੇਂ ਹੱਥ ਨਾਲ ਨਹੀਂ ਘੁਮਾ ਸਕਦੇ, ਉਹ ਟਾਈਟ ਘੁੰਮੂਗਾ, ਜੋ ਦੋ ਐਂ ਦੋ ਹੱਥਾਂ ਨਾਲ ਘੁਮਾਉਣਾ ਪਊਗਾ। ਆਪਣੇ ਇੱਕ ਹੱਥ ਨਾਲ ਤੁਸੀਂ ਨਾਰਮਲ ਘੁਮਾ ਸਕਦੇ ਹੋ।
ਅੱਛਾ, ਮੰਨ ਲਓ ਜਿਵੇਂ ਹੁਣ ਆਪਾਂ ਗੇਅਰ ਰੱਖਿਆ ਹੋਇਆ, ਜੇ ਆਪਾਂ ਦੂਜੀ ਗੇਅਰ ਨੂੰ ਗੇੜਾ ਦੇਵਾਂਗੇ ਤਾਂ ਗੇੜਾ ਆਉਂਦਾ ਨਹੀਂ
ਹਾਂਜੀ ਹਾਂਜੀ, ਤਾਂ ਉਹਨੂੰ ਪੂਰੇ ਜ਼ੋਰ ਨਾਲ ਦੇਣਾ ਪਊਗਾ ਦੋ ਹੱਥਾਂ ਨਾਲ ਜੀ। ਜਿਵੇਂ ਆਪਣਾ ਨਾਰਮਲ ਐ ਤੁਸੀਂ ਦੇ ਰਹੇ ਹੋ, ਐਵੇਂ ਨਹੀਂ ਦੇ ਸਕਦੇ ਉਹਨੂੰ।
ਜੀ? ਇਹ ਤਾਂ ਨਾਰਮਲ ਗੇੜਾ ਆ ਰਿਹਾ ਜੀ ਬਿਲਕੁਲ।
ਨਹੀਂ ਨਹੀਂ, ਆਪ ਹਾਂ ਬਿਲਕੁਲ ਬਿਲਕੁਲ, ਹਾਂ ਆ ਦੇਖੋ।
ਨਹੀਂ, ਇਹ ਤਾਂ ਜਮੇ ਹੀ ਜਮੇ ਫ੍ਰੀ ਹੀ ਘੁੰਮਦਾ ਜੀ।
ਹਾਂਜੀ ਹਾਂਜੀ ਹਾਂਜੀ, ਆਹ ਕਟਰ ਦੇ ਵਿੱਚ ਵੀ ਐਵੇਂ ਘੁੰਮੂਗਾ ਜੀ ਇਹ।
ਇਹ ਕਟਰ ਦੇ ਵਿੱਚ ਵੀ ਇੱਕਣਾ ਘੁੰਮੂਗਾ?
ਜਦੋਂ ਬਾਹਰ ਆਪਣੇ ਹੱਥ ਨਾਲ ਘੁੰਮ ਰਿਹਾ, ਉਹਦਾ ਫਿਰ ਮਸ਼ੀਨ ਨੇ ਘੁਮਾਉਣਾ ਨਾ ਅੰਦਰ ਤਾਂ।
ਫਿਰ ਇਹਦਾ ਮਤਲਬ ਤਾਂ ਵੀ ਕੰਬਾਈਨ ਤੇ ਵੀ ਬਹੁਤ ਘੱਟ ਲੋਡ ਪਾਉਂਦਾ ਹੋਊਗਾ ਗੇਅਰ ਤੁਹਾਡਾ
ਬਹੁਤ ਘੱਟ, ਬਹੁਤ ਘੱਟ, ਬਹੁਤ ਘੱਟ ਲੋਡ ਪੈਣਾ ਜੀ ਇੰਜਣ ਦੇ ਉੱਪਰ, ਬਿਲਕੁਲ ਉਹਨੇ ਸਮੂਥ ਚੱਲਣਾ।
ਜੀ। ਅੱਛਾ, ਮੰਨ ਲਓ
ਇਸੇ ਕਰਕੇ ਇਹਦੀ ਕੋਈ ਪ੍ਰੋ- ਇਹਦੀ ਕੁਝ ਇਹ 'ਚ ਕੋਈ ਕੰਪਲੇਂਟ ਨਹੀਂ, ਕੋਈ ਕੋਈ ਦਿੱਕਤ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ,
ਅਸੀਂ ਆਪ ਤਿਆਰ ਕਰਦੇ ਹਾਂ ਅੰਦਰ ਆਪਦੀ ਫੈਕਟਰੀ ਦੇ ਵਿੱਚ।
ਮੰਨ ਲਓ ਵੀ ਇਹੀ ਇੱਕ ਜਿੱਕਣਾ ਉਰੇ ਸੇਮ ਘੁੰਮਦਾ, ਐਦਾਂ ਹੀ ਇਹਦੀ ਕੁਆਲਿਟੀ ਕਟਰ ਦੇ ਵਿੱਚ ਘੁੰਮਣ ਦੀ ਆ
ਹਾਂਜੀ, ਇੱਦਾਂ ਹੀ ਘੁੰਮੇਗਾ ਸਰ ਕਟਰ ਦੇ ਵਿੱਚ ਇਹ।
ਜੀ। ਜੀ ਜੀ।
ਹਾਂ, ਕੋਈ ਗੱਲ ਨਹੀਂ।
ਬਾਕੀ ਹੈ ਨਾ ਗੇਅਰ ਦੀ ਤੁਸੀਂ ਡਿਜ਼ਾਈਨ ਆ ਜਿਹੜਾ ਬਾਈ ਉਹਨਾਂ ਦਾ, ਇਹਨਾਂ ਦਾ ਆਪ ਦਾ ਹੀਰਾ ਫੈਕਟਰੀ ਦਾ ਵੀ।
ਹਾਂਜੀ ਹਾਂਜੀ, ਸਾਡਾ ਆਪਦਾ ਡਿਜ਼ਾਈਨ ਹੈ ਜੀ। ਹਾਂਜੀ ਹਾਂਜੀ,
ਆਹ ਦੇਖੋ ਤੁਸੀਂ ਗਰੀਸ ਤੱਕਰ ਵੀ ਨਿਪਲਾਂ ਹਨਾ, ਜਿਹੜੀਆਂ ਨਿਪਲਾਂ ਨਹੀਂ ਮੇਨ ਕਿਆ ਪੁਆਇੰਟ ਦੀ ਕਿਆ ਦਿੱਕਤ ਆਉਂਦੀ ਆ, ਮੱਕੀ ਵਾਲਾ ਕਟਰ ਬਣ ਜਾਂਦਾ, ਬਣਨ ਤੋਂ ਬਾਅਦ ਸੀਜ਼ਨ ਦੇ ਵਿੱਚ ਬਾਈ ਹਨਾ, ਇਹਦਾ ਜ਼ਰੂਰੀ ਨਹੀਂ ਹੈਗਾ ਹੁਣ ਕੰਪਨੀ ਵੀ ਆਮ ਗਰੀਸੇ ਮਾਰਦੀ ਆਪਣੇ ਵਰਗੇ ਹੈ ਨਾ, ਜਿਹੜਾ ਆਪਾਂ ਮਸ਼ੀਨਾਂ ਨੂੰ ਮਾਰਦੇ ਆ, ਜਾਂ ਆਪਾਂ ਮਸ਼ੀਨ ਨੂੰ ਰੋਜ਼ ਗਰੀਸ ਕਰਨਾ ਆਪਣਾ ਬਣਦਾ ਫਰਜ਼, ਤਾਂ ਆਪਣਾ ਫਰਜ਼ ਇਹ ਵੀ ਬਣਦਾ ਵੀ ਹਨਾ ਕਟਰ ਨੂੰ ਵੀ ਨਾਲ ਰੋਜ਼ ਇੱਕ ਦਿਨ ਛੱਡ ਕੇ ਗਰੀਸ ਵੱਜਦਾ ਹੋਵੇ।
ਆਹ ਨਿੱਪਲ ਲੱਗੇ ਹੋਏ ਨੇ ਜੀ, ਆਹ ਦੇਖੋ
ਪਰ ਜਿਹੜੀ ਇਹ ਨਿੱਪਲਾਂ ਲਾ ਕੇ, ਆਹ ਲਾਈ ਹੋਈਆਂ ਨਿੱਪਲਾਂ ਗਰੀਸ ਵਾਲੀਆਂ ਲਾਉਣ ਤੋਂ ਬਾਅਦ ਜਿਹੜਾ ਗੇਅਰ ਦੇ ਉੱਪਰ ਬੈਰਿੰਗ ਚੱਲਦੇ ਆ ਜਿਹੜੇ ਉਰੇ, ਇਹ ਵੀ ਬਾਈ ਐਨ ਪੂਰੇ ਸੇਫ ਰੱਖੇ ਹੋਏ ਆ ਵੀ ਆਪਾਂ ਰੋਜ਼ ਇਹਨਾਂ ਨੂੰ ਵੀ ਜੇ ਗਰੀਸ ਕਰਦੇ ਰਹੀਏ ਤਾਂ ਆਪਣਾ ਗੇਅਰ ਦਾ ਬੈਰਿੰਗ ਆ ਜੋ ਹਨਾ, ਚਲੋ ਤੇਲ ਵਾਲੇ ਬੈਰਿੰਗ ਉਹਦਾ ਵੱਖਰੇ ਆ, ਵੈਸੇ ਉੱਪਰ ਦੋ ਬੈਰਿੰਗ ਹੁੰਦੇ ਆ ਜਿਹੜੇ ਗਰੀਸ 'ਚ ਥੋੜ੍ਹੇ ਜਿਹੇ ਚੱਲਦੇ ਆ। ਅੱਛਾ ਜੀ, ਉਹਦੇ ਬਾਅਦ ਹੁਣ ਆਪਾਂ ਜਿਵੇਂ ਐਡੇ ਐਡੇ ਗਰਾਰੀਆਂ ਰੱਖੀਆਂ ਜੀ,
ਇਹ ਸਾਡੀ। ਹਾਂਜੀ ਬੋਲੋ।
ਇਹ ਮਤਲਬ ਟੈਂਪਰ ਕਰਦੇ ਹੋ
ਇਹ ਜਿੰਨੀ ਅਸੀਂ ਗਰਾਰੀ ਲਾ ਰਹੇ ਸਾਡੇ ਕਟਰ ਦੇ ਵਿੱਚ ਜੀ, ਇਹ ਸਾਰੀ ਟੈਂਪਰ ਹੋਈ ਵੀ ਹੈ ਜੀ।
ਜੀ? ਅੱਛਾ, ਮੰਨ ਲਓ ਜਿਹੜਾ ਕਾਲਾ ਕਾਲਾ ਨਿਸ਼ਾਨ ਹੈ ਟੈਂਪਰ ਦਾ ਹੀ ਹੈ ਜੀ।
ਹਾਂਜੀ ਹਾਂ, ਇਹ ਟੈਂਪਰ ਦੀ ਨਿਸ਼ਾਨ ਹੈ ਜੀ।
ਇਹ ਵੀ
ਇਹ ਇਹ ਫੁੱਲ ਹੈਵੀ ਡਿਊਟੀ ਗਰਾਰੀਆਂ ਨੇ ਜੀ।
ਜੀ, ਇਹ ਵੀ ਮੰਨ ਲਓ ਹੁਣ ਜਿਵੇਂ ਤੁਸੀਂ ਹਜ਼ਾਰ ਕਿੱਲੇ ਦੀ ਗਾਰੰਟੀ ਪਲੇਟ ਦੀ ਦਿੰਦੇ ਹੋ, ਇਹਦੀ ਕਿੰਨੀ ਗਾਰੰਟੀ ਦਿੰਦੇ ਹੋ
ਹਾਂਜੀ ਹਾਂਜੀ, ਇਹ ਵੀ ਇਹਦਾ ਮਤਲਬ ਕਿ ਜੀ ਤੁਸੀਂ ਹਜ਼ਾਰ ਕੀ ਜਿੰਨਾ ਮਰਜ਼ੀ ਟਾਈਮ ਚਲਾਈ ਜਾਓ ਇਹਨਾਂ ਨੂੰ, ਬਸ ਆਪਣੀ ਚੈਨ ਢਿੱਲੀ ਨਾ ਚੱਲੇ ਇਹਦੇ ਉੱਪਰ, ਚੈਨ ਪ੍ਰੋਪਰ ਸਹੀ ਚੱਲਣੀ ਚਾਹੀਦੀ ਆ।
ਜੀ? ਅੱਛਾ, ਮੰਨ ਲਓ ਇਹ ਫੋਰਮੈਨ ਡਰਾਈਵਰ ਤੇ ਡਿਪੈਂਡ ਕਰਦਾ ਹੈ ਜੀ, ਵੀ ਚੈਨ ਢਿੱਲੀ ਚੱਲੂਗੀ ਹਨਾ, ਫਿਰ ਟੈਂਪਰ ਵੀ ਉੱਥੇ ਕੁਛ ਨਹੀਂ ਕਰਦੇ।
ਹਾਂ, ਇਹ ਫੋਰਮੈਨ ਡਰਾਈਵਰ ਤੇ ਡਿਪੈਂਡ ਆ ਜੀ, ਕਿਉਂਕਿ ਹਾਂ ਉਹ ਤਾਂ ਦੇਖੋ ਫਿਰ ਜਦੋਂ ਜ਼ੋਰ ਪਊਗਾ ਉਹਦੇ ਉੱਪਰ ਵਾਰ-ਵਾਰ, ਪੱਥਰ ਵੀ ਘਸ ਜਾਂਦਾ, ਇਹਦਾ ਕੋਈ ਵੱਡੀ ਗੱਲ ਨਹੀਂ।
ਇਹ ਗੱਲ ਬਾਈ ਮੰਨਣੀ ਪਊਗੀ ਜੀ। ਜੀ ਹਾਂਜੀ ਹਾਂਜੀ, ਇਹ ਤਾਂ ਸਹੀ ਗੱਲ ਨਹੀਂ, ਸਹੀ ਗੱਲ ਆ।
ਪਰ ਇਹ ਵੀ ਐਵੇਂ ਜਲਦੀ ਨਿਕਲ ਜਲਦੀ ਘਸੂਗਾ ਨਾ, ਟੈਂਪਰ ਹੋਈਆਂ ਵੀ ਨੇ। ਆਹ ਦੇਖੋ।
ਨਹੀਂ, ਇਹ ਚੀਜ਼ ਹੋਰ ਦੇਖੀ ਆ ਮੈਂ ਤਾਂ, ਜਿੰਨੀਆਂ ਵੀ ਆਪਣੇ ਇੱਥੇ ਗਰਾਰੀਆਂ ਲੱਗੀਆਂ ਹੋਈਆਂ ਕਟਰ ਨੂੰ ਜਾਂ ਹੋਰ ਆ ਵੀ, ਆ ਜਿਹੜੀ ਤੁਸੀਂ ਨਾਬ ਲਾਉਂਦੇ ਆ ਬੜੀ ਮਜ਼ਬੂਤ ਕਰਕੇ ਲਾਈ ਹੋਈ ਲੱਗਦੀ ਆ ਇਹ।
ਹਾਂਜੀ ਹਾਂਜੀ, ਸਾਰੇ ਹਾਂਜੀ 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 ਹਾਂਜੀ, ਅਸੀਂ ਆਪ ਬਣਾਉਂਦੇ ਜੀ ਸਾਰਾ ਕੁਛ।
ਇਹ ਸਾਰੀ ਗਰਾਰੀ ਨੂੰ ਸਾਰੀਆਂ ਨੂੰ ਇੱਕਣੇ ਲੱਗੀ ਹੋਈ ਆ?
ਹਾਂਜੀ, ਸਾਰੀ ਅਸੀਂ ਆਪ ਲੋਹੇ ਦੀ ਬਣਾਈ ਹੋਈ ਜਨਾਬ ਸਾਰੀ ਇਹ।
ਅੱਛਾ, ਆਪ ਦੀ ਉਹ ਤਿਆਰ ਕਰੀ ਹੋਈ ਨਾਬ ਵੀ।
ਹਾਂਜੀ, ਆਪ ਆਪਦੀ ਆਪ ਤਿਆਰ ਕਰੀ ਹੋਈ ਹੈ ਜੀ।
ਇਹ ਤਾਂ ਨਾਬ ਦਾ ਗਰਾਰੀ ਨਾਲੋਂ ਵੱਧ ਵਜਨ ਦਾ ਨਾਬ ਦਾ ਹੈ ਜੀ।
ਤਾਂ ਫਿਰ ਹੈ ਹੀ ਹੈ ਜੀ, ਦੇਖ ਲਓ ਤੁਹਾਡੇ ਸਾਹਮਣੇ ਆ।
ਬਾਕੀ ਬਾਈ ਸਹੀ ਗੱਲ ਆ ਵੀ ਜਿਹੜਾ ਹਨਾ ਗਰਾਰੀ ਆ, ਇਹਦੇ ਟੈਂਪਰ ਆਪਾਂ ਕਹਿ ਦਈਏ ਨਾ, ਟੈਂਪਰ ਕਿਹਨੂੰ ਕਿਹਾ ਜਾਂਦਾ ਵੀ ਜਿਵੇਂ ਆਮ ਲੋਹਾ ਹੁੰਦਾ, ਇਹ ਜਿਵੇਂ ਆ ਥੱਲੇ ਵਾਲੀ ਗਰਾਰੀ ਹੈ, ਇਹ ਥੋੜਾ ਜਿਹਾ ਆਮ ਆਮ ਦੇ ਵਿੱਚ ਆ ਜਾਂਦਾ ਹਨਾ। ਉਹ ਤੋਂ ਬਾਅਦ ਜਿਹੜੇ ਦੰਦੇ ਆ, ਜਿੱਥੇ ਮੰਨ ਲਓ ਇਹਨੇ ਪ੍ਰੋਪਰ ਆਪਣਾ ਵਰਕ ਕਰਨਾ, ਉਹ ਜਿੱਥੇ ਤੇ ਕਾਲੀ ਕਾਲੀ ਹੋਈ, ਮੰਨ ਲਓ ਗਰਮ ਕਰਕੇ ਇੰਨੀ ਹਾਰਡ ਕਰੀ ਵੀ ਹੁੰਦੀ ਆ ਵੀ ਜਿਹੜਾ ਗਰਾਰੀ ਦਾ ਦੰਦਾ ਇਹ ਤੁਹਾਡਾ ਛੇਤੀ ਛੇਤੀ ਘਸੂਗਾ ਨਹੀਂ ਜਾਂ ਤੁਹਾਡੀ ਗਰਾਰੀ ਛੇਤੀ ਡੈਮੇਜ ਨਹੀਂ ਹੋਊਗੀ। ਡੈਮੇਜ ਹੋਣ ਦਾ ਮਤਲਬ ਇਹ ਵੀ ਜੇ ਨਾਰਮਲ ਗਰਾਰੀ ਆ, ਉਹ ਤਾਂ ਮੱਕੀ ਵਾਲੇ ਕਟਰ ਦੇ ਵਿੱਚ ਆਪਾਂ ਨੂੰ ਪਤਾ ਵੀ ਚੱਲਦੀ ਹੀ ਨਹੀਂ ਹਨਾ। ਜਿਹੜੀ ਇਹ ਹਾਰਡ ਕਰੀ ਹੋਈ ਆ, ਟੈਂਪਰ ਕਰੀ ਹੋਈ ਆ, ਇਹ ਗਰਾਰੀ ਚੱਲਦੀ ਆ।
ਹਾਂ, ਸਾਰੀ ਟੈਂਪਰ ਹੋਈ ਵੀ ਹੈ ਜੀ, ਦੇਖੋ ਬਲੈਕ।
ਹਾਂ, ਬਾਕੀ ਤੁਸੀਂ ਲੋਹੇ ਦੀ ਜਿਹੜੀ ਹੈ ਨਾ, ਆਪਣੇ ਕਹਿ ਦਈਏ ਨਾਭ ਲੋਹੇ ਦੀ ਬਾਈ ਨਾਭ ਆ, ਇੰਨਾ ਵਜਨ ਗਰਾਰੀ ਦੇ ਵਿੱਚ ਨਹੀਂ ਜਿੰਨਾ ਨਾਭ ਦੇ ਵਿੱਚ ਆ।
ਹਾਂਜੀ, ਇਹ ਵੀ ਅਸੀਂ ਆਪ ਬਣਾਉਂਦੇ ਸਾਰਾ ਕੁਛ।
ਬਹੁਤ ਸੋਹਣਾ ਜਿਹੜਾ ਕਹਿ ਦਈਏ ਨਾ ਕੰਮ ਦਿਲ ਨੂੰ ਲੱਗਦਾ। ਬਾਕੀ ਆਪਾਂ ਹਨਾ ਇਹਦੀ ਫਿਟਿੰਗ ਕਰੀ ਹੋਈ, ਬਾਕੀ ਇਧਰ ਕੰਪਨੀ ਦੇ ਫੋਰਮੈਨ ਸਾਹਿਬ ਆਪਣੇ ਗੱਲ ਇਹ ਆਪਾਂ ਨੂੰ ਸਾਰੀ ਗੱਲਬਾਤ ਦੱਸਣਗੇ। ਬਾਈ ਜੀ, ਜਿਹੜਾ ਬਰਮੇ ਦੇ ਆਪਾਂ ਗੱਲ ਕਰਦੇ ਸੀ ਨਾ ਵੀ ਘਾਹ ਫੂਸ ਨਾ ਲਿਪਟੇ, ਇਹਦੀ ਫਿਟਿੰਗ ਬਿਲਕੁਲ ਇਹ ਇਹ ਫਿਟਿੰਗ ਆ ਜਿਹੜੀ ਇਹਦੇ ਵਿੱਚ ਕਟਰ ਦੇ ਫਿਟਿੰਗ ਆ, ਸਿਰਫ ਇੱਕ ਬਲੇਡ ਲਾਉਣੇ ਬਾਕੀ ਆ, ਬਾਕੀ ਸਾਰਾ ਸੇਮ ਸਿਸਟਮ ਇਹੀ ਹੋਊਗਾ ਕਟਰ ਦੇ ਵਿੱਚ। ਫੋਰਮੈਨ ਜੀ, ਜਿਹੜਾ ਆਪਾਂ ਹੁਣ ਤੁਸੀਂ ਇਹਦੇ ਵਿੱਚ ਕਰਿਆ ਕੁਛ ਨਵੇਂ ਮਾਡਲ ਦੇ ਵਿੱਚ, ਕੀ ਕੀ ਖਾਸ ਕਰਿਆ ਹੈ ਜਾਂ?
ਇੱਕ ਤਾਂ ਵੀਰ ਜੀ ਆਪਾਂ ਨੇ ਜਿਵੇਂ ਉਰੇ ਪਿੰਨ ਪੈਂਦੀ ਤੀ ਜੀ, ਪਿੰਨ ਉਹ ਵਿੱਚ ਨਿਕਲਦੀ ਨਹੀਂ ਸੀਗੀ ਜੀ, ਉਹਦੇ ਵਾਸਤੇ ਆਪਾਂ ਨੂੰ ਸਾਰਾ ਖੋਲਣਾ ਪੈਂਦਾ ਸੀ ਜੀ ਇਹ।
ਜੀ, ਮੰਨ ਲਓ ਜੇ ਚੱਲਦੇ ਸੀਜ਼ਨ ਦੇ ਵਿੱਚ ਦਿੱਕਤ ਆ ਜਾਂਦੀ ਸੀ ਜੀ, ਇੱਕ ਇੱਕ ਉਹ
ਹਾਂ ਜੀ, ਆਪਾਂ ਨੂੰ ਸਾਰਾ ਖੋਲਣਾ ਪੈਂਦਾ ਜੀ ਗੇਅਰ ਜੀ।
ਸਾਰਾ ਖੋਲਣਾ ਪੈਂਦਾ।
ਲੰਬੀ ਪਿੰਨ ਪੈਂਦੀ ਹੁੰਦੀ ਸੀ ਆਰ ਪਾਰ
ਹਾਂ ਜੀ, ਉਹ ਵਿੱਚ ਨਿਕਲਦੀ ਨਾ। ਹੁਣ ਆਪਾਂ ਮੂਹਰੋਂ ਐਲਕੀ ਬੋਲਟ ਲਾ ਕੇ ਜੀ ਤੇ ਇਹਦੇ ਸਕਰੂ ਲਾਤੇ ਜੀ ਐਲਕੀ ਬੋਲਟ
ਜੀ। ਅੱਛਾ, ਆਹ ਐਲਗੀ ਲਾਤੀ ਉੱਤੇ।
ਆਹ ਉੱਪਰ ਐਲਕੀ ਲਾਤੀ ਜੀ, ਸਾਈਡਾਂ ਤੇ ਐਲਕੀ ਬੋਲਟ ਲਾਤੇ, ਕਟਰ ਲਾ ਕੇ ਇਹ ਨਿਕਲ ਕੇ ਆਸਾਨੀ ਨਾਲ ਬੈਰਿੰਗ ਨਿਕਲ ਜਾਂਦਾ ਜੀ,
ਮੰਨ ਲਓ ਇਹ ਐਲਗੀ ਖੋਲੇ ਤੋਂ ਬਾਅਦ ਇਹ ਐਲਗੀਆਂ ਖੋਲਣ ਤੋਂ ਇਹ ਆਪਣਾ
ਬਾ
ਦੂਆ ਬੈਰਿੰਗ ਨਿਕਲ ਜਾਂਦਾ ਜੀ।
ਬਾਹਰ ਬਲ ਨਿਕਲ ਜਾਂਦਾ ਜੀ, ਬੈਰਿੰਗ ਆਪਾਂ ਬਾਹਰ ਕੱਢ ਸਕਦੇ ਆ ਬਾਹਰ
ਬਾਹਰ ਨਿਕਲ ਜਾਂਦਾ ਜੀ।
ਬੈਰਿੰਗ ਬਾਹਰ ਬਾਹਰ
ਹਾਂਜੀ, ਬਾਹਰੇ ਕੱਢ ਸਕਦੇ ਜੀ, ਨਾਲ ਇੱਕ ਚ ਘਾਹ ਫੂਸ ਨਹੀਂ ਫਸਦਾ ਜੀ।
ਜੀ। ਮੰਨ ਲਓ ਜਿਹੜੀ ਆਪਾਂ ਗੱਲ ਦੱਸੀ ਆ ਨਾ ਵੀ ਆਹ ਦੇਖੋ, ਜਿਹੜੀ ਇਹ ਪੱਤੀ ਪਾਈ ਆ, ਨਾਲੇ ਤਾਂ ਇੱਕ ਸਭ ਤੋਂ ਬੜੀ ਗੱਲ ਦੇਖੋ ਵੀ ਗੈਪ ਖਤਮ ਕਰ ਗਈ ਹਨਾ। ਜਿਹੜਾ ਆਪਣਾ ਬੈਰਿੰਗ ਦੇ ਵਿੱਚ ਕਚਰਾ ਜਾਂ ਘਾਹ ਜਾਂ ਫੂਸ ਹੈ ਨਾ ਵਿੱਚ ਜਾਂਦਾ ਤਾਂ ਉਹ ਬਿਲਕੁਲ ਖਤਮ ਕਰ ਗਿਆ ਗੈਪ ਇਹ ਚੀਜ਼। ਉਹਦੇ ਬਾਅਦ ਜਿਹੜੀ ਇਹ ਇਹਦੀ ਗਲਾਈ ਬਣਾਈ ਆ, ਇਹ ਪੱਤੀਆਂ ਦੀ ਆਪਸ 'ਚ ਇਹੋ ਜਿਹਾ ਮੇਲ ਕਰਾਇਆ ਦੋਨਾਂ ਦਾ ਵੀ ਆਪਣਾ ਘਾਹ ਫੂਸ ਜਿੱਥੇ ਜੇ ਲੱਗੂਗਾ ਵੀ ਤਾਂ ਇਹ ਨਾਲ ਦੀ ਨਾਲ ਪੱਤੀ ਇਹ ਸਾਫ਼ ਕਰਦੀ ਰਹੂਗੀ।
ਆਹ ਦੇਖੋ ਜੀ, ਸਾਨੂੰ ਘੱਟ ਜੂਗਾ।
ਅੱਛਾ, ਮੰਨ ਲਓ ਇਹ ਇਹ ਇਹੀ ਮਾਡਲ ਦੇ ਵਿੱਚ ਕਰਿਆ ਕਿ ਪਹਿਲਿਆਂ ਦੇ ਵਿੱਚ ਇਹੀ ਆ?
ਨਹੀਂ, ਪਹਿਲਾਂ ਚ ਨਹੀਂ, ਨਵੇਂ ਮਾਡਲ ਸਾਰਿਆਂ 'ਚ ਹੁਣ ਕਰਿਆ ਜੀ।
ਐਤਕੀ
ਇਹ ਨਵੇਂ ਮਾਡਲਾਂ
ਹਾਂ, ਚੌਵੀ ਚ ਜੀ।
ਚੌਵੀ ਦੇ ਵਿੱਚ ਜੀ। ਜੀ, ਇਹ ਇਹ ਸੇਮ ਰੂਲਾ ਇਹੀ ਪੈਣਾ ਬਸ ਇੱਕ ਨੇ
ਹਾਂ, ਸੇ ਫਿੱਟੇ ਆ ਜੀ, ਬਸ ਬਲੇਟ ਲੱਗਣੇ ਨੇ ਜੀ ਇਹਦੇ।
ਜੀ।
ਇਹ ਜਿਹੜੀ ਸਮੱਸਿਆ ਦੀ ਆ ਵਿੱਚੋਂ ਨਿਕਲਦਾ ਨਹੀਂ ਤੀ ਜੀ ਇਹ, ਹੁਣ
ਜੀ
ਮੇਨ ਤਾਂ ਆਹੀ ਸਮੱਸਿਆ ਸੀ।
ਆਸਾਨੀ ਨਾਲ ਨਿਕਲ ਸਕਦਾ ਜੀ, ਜਿਹੜਾ ਮਰਜ਼ੀ ਖੋਲ ਕੇ ਕੱਢ ਲਓ ਜੀ।
ਨਹੀਂ, ਇਹ ਤੁਹਾਨੂੰ ਮੰਨ ਲਓ ਫੀਲਡ ਦੇ ਵਿੱਚੋਂ ਰਿਪੋਰਟ ਮਿਲੀ ਆ ਕਿ ਵੀ?
ਜਿਵੇਂ ਫੀਲਡ 'ਚ ਪਹਿਲਾਂ ਜਿਵੇਂ ਸੱਪ ਆਉਂਦੇ ਨੇ ਟੁੱਟ ਜਾਂਦਾ ਸੀ ਜੀ ਇਹ, ਜਿਵੇਂ ਘਾਹ ਫੂਸ ਲਿਪਟ ਗਿਆ ਜੀ, ਜਿਵੇਂ ਪਹਿਲਾਂ ਮੈਂ ਟੁੱਟ ਕੇ ਥੱਲੇ ਗਿਰ ਜਾਂਦਾ ਸੀ ਜੀ, ਹੁਣ ਉਹ ਸਮੱਸਿਆ ਹੀ ਖਤਮ ਹੋ ਗਈ, ਉਹ ਥੱਲੇ ਨਹੀਂ ਗਿਰੂਗਾ ਟੁੱਟ ਕੇ।
ਅੱਛਾ, ਮੰਨ ਲਓ ਜੀ ਜੀ। ਅੱਛਾ, ਮੰਨ ਲਓ ਉਰੇ ਯਾਰ ਘਾਹ ਫੂਸ ਲਿਪਟ ਜਾਂਦਾ ਤਾ ਤਾਂ ਇਹ ਟੁੱਟ ਜਾਂਦਾ ਤਾ।
ਹਾਂਜੀ ਹਾਂਜੀ, ਸਿੰਗਲ ਬੈਰਿੰਗ ਦੀ ਨਾ, ਇਹ 'ਚ ਬੈਰਿੰਗ ਵੀ ਆਪਾਂ ਡਬਲ ਕਰਤਾ ਜੀ।
ਅੱਛਾ, ਹੁਣ ਇਹਦੇ ਵਿੱਚ ਦੋ ਬੈਰਿੰਗ ਪੈਂਦੇ ਕਰਤੇ।
ਹਾਂਜੀ, ਡਬਲ।
ਬੈਰਿੰਗ ਪਾਉਣ ਗਏ ਕੋਈ ਸਮੱਸਿਆ ਦਿੱਕਤ ਆਈ ਨਹੀਂ ਕਦੇ ਵੀ?
ਨਹੀਂ ਨਹੀਂ, ਕੋਈ ਨਹੀਂ ਆਈ ਜੀ। ਜਿੱਦਾਂ ਆਪਾਂ ਨੇ ਡਬਲ ਪਾਇਆ ਜੀ, ਜਿਵੇਂ ਟੁੱਟ ਕੇ ਗਿਰਦਾ ਸੀਗਾ ਜੀ, ਇੱਕ ਤਾਂ ਇਹ ਫਰਕ ਹੋ ਗਿਆ ਜੀ।
ਜੀ ਜੀ ਜੀ
ਜਿਵੇਂ ਕੋਈ ਮਾੜਾ ਮੋਟਾ ਘਾਹ ਫੂਸ ਲਿਫਟ ਤਾਂ ਕੋਈ ਵੀ ਦਿੱਕਤ ਨਹੀਂ ਆਉਂਦੀ। ਆਪਾਂ ਨੇ ਵੈਸੇ ਤਾਂ ਨਾਲ ਮਿਲਿਆ ਤਾਂ ਨਾਲ ਹੁੰਦੇ ਵੱਢ ਦਿੰਦਾ ਜੀ, ਇਹ ਲਿਫਟ ਦੇ ਹੀ ਨਹੀਂ ਗਾ ਜੀ ਘਾਹ ਫੂਸ ਆਪਣੇ।
ਜੀ ਆਹ ਤਾਂ ਵੀ ਪ੍ਰੋਪਰ ਕੰਮ ਐਨ
ਇਹ ਜਦੋਂ ਘੁੰਮਣਾ ਹੀ ਇਹਨੇ
ਹਾਂਜੀ,
ਵਧੀਆ ਵਰਕਿੰਗ।
ਨਾਲ ਨਾਲ ਵੱਢੀ ਜਾਣਾ।
ਹਲੇ ਵੀ ਸਭ ਕੰਪਨੀਆਂ ਸਿੰਗਲ ਵਾਇਰਿੰਗ ਪਾਉਂਦੀਆਂ ਨੇ ਜੀ, ਆਪਾਂ ਨੇ ਇਹ 'ਚ ਡਬਲ ਕਰਤਾ ਜੀ, ਅਲੱਗ ਕਰਤਾ ਜੀ।
ਜੀ। ਨਹੀਂ, ਵਧੀਆ ਚੀਜ਼ ਕਰਤੀ ਬਾਈ, ਹੈ ਨਾ। ਸਭ ਤੋਂ ਬੜੀ ਗੱਲ ਤਾਂ ਬਰਮੇ ਦੀ ਜਿਹੜੀ ਹੈ ਨਾ ਆਪਾਂ ਨੂੰ ਠੋਕ ਟਕਾਈ ਹੁੰਦੀ ਸੀ, ਕੱਢਣ ਸਮੇਂ ਦਿੱਕਤ ਆਉਂਦੀ ਸੀ, ਆਹ ਵਧੀਆ ਕੰਮ ਕਰਤਾ ਵੀ ਸਿਰਫ ਇੱਕ ਐਲਗੀ ਵਾਲਾ ਨਟ ਆਹ ਖੋਲੋ, ਇੱਕ ਐਲਗੀ ਆਹ ਲੱਗੀ ਹੋਈ ਆ, ਇੱਕ ਆਹ ਲੱਗੀ ਹੋਈ, ਖੋਲ ਕੇ ਆਪਾਂ ਬਿਲਕੁਲ ਆਸਾਨੀ ਐ ਚੱਕ ਕੇ ਆਪਾਂ ਬਰਮ ਕੱਢ ਕੇ ਬੈਰਿੰਗ ਜਾਂ ਨਾ ਜੋ ਵੀ ਪਾਉਣਾ ਜਾਂ ਦੇਖਣਾ ਤਾਂ ਆਪਾਂ ਕਰ ਸਕਦੇ ਹਾਂ।
ਹਾਂਜੀ ਜੀ।
ਬਾਕੀ ਇਹ ਤਾਂ ਹੋ ਗਿਆ ਜੀ ਆਪਣਾ ਕੰਮ। ਹੁਣ ਤੇ ਬਾਅਦ ਹੁਣ ਬਲੇਡ ਦੀ, ਡਾਇਮੰਡ ਦੇ ਬਲੇਡ ਆ ਜਿਹੜਾ ਨਾ ਉਹਦਾ ਸੱਚੋਂ ਇਟਾਲੀਅਨ ਬਲੇਡ, ਇਹਦੀ ਆਪਾਂ ਕੀ ਕੁਆਲਿਟੀ ਦੇਖ ਸਕਦੇ ਆ ਤੁਹਾਡੇ ਬਲੇਡ ਦੀ?
ਇਹ ਬਲੇਡ ਦੀ ਕੁਆਲਿਟੀ ਇਹ ਹੈ ਜੀ, ਜਿਵੇਂ ਦੇਖੋ ਆ ਪੱਤੀ ਆ ਜੀ, ਸਾਫ਼ ਸਾਫ਼ ਪੱਤੀ ਆ ਜੀ,
ਜੀ ਦਿਖਾ ਦਿਓ ਮਾੜੀ ਜੀ। ਬਿਲਕੁਲ ਵੀ ਆਪਾਂ ਟੱਕ ਨਹੀਂ ਹੈਗਾ ਜੀ
ਟੱਕ ਨਹੀਂ ਹੈਗਾ ਜੀ। ਜਿਹਨੂੰ ਆਪਾਂ ਘਸਾਵਾਂਗੇ ਤੇ ਇਹ ਵੱਢ ਦੂਗਾ ਜੀ ਇਹਨੂੰ। ਆਹ ਦੇਖੋ ਜੀ।
ਆਹ ਟੱਕ ਪੈ ਗਈ ਇਹਦੇ ਵਿੱਚ।
ਬਾਈ, ਨੌ ਜਣਾ ਟੱਕ ਪੈ ਗਿਆ ਚਾਰ ਵਾਰ ਹਨਾ ਘਸਾਏ ਤੇ ਹੀ। ਹੁਣ ਜਿਵੇਂ ਬਲੇਡ ਨੂੰ ਬਿਲਕੁਲ ਪਤਾ ਵੀ ਨਹੀਂ ਲੱਗਿਆ ਹੈਗਾ।
ਹਾਂਜੀ, ਬਲੇਡ ਨੂੰ ਹਲੇ ਪਤਾ ਨਹੀਂ ਲੱਗਿਆ ਜੀ।
ਇਹ ਚੀਜ਼ ਹੁੰਦੀ ਆ ਨਾ ਵੀ ਮੱਕੀ ਵਾਲੇ ਕਟਰ ਦੇ ਵਿੱਚ ਹੁਣ ਪੱਤੀ ਇੱਕ ਦੇਖਿਓ ਤੁਸੀਂ, ਲੋਹੇ ਨਾਲੋਂ ਤਾਂ ਟਾਂਡਾ ਕਿਤੇ ਮਜ਼ਬੂਤ ਜ਼ਿਆਦਾ ਹੁੰਦਾ ਨਹੀਂ। ਵੀ ਜਿਹੜਾ ਬਾਈ ਨੇ ਆਪਾਂ ਨੂੰ ਦਿਖਾਇਆ ਹਨਾ ਵੀ ਇਟਾਲੀਅਨ ਬਲੇਡ ਦੀ ਕੀ ਕੁਆਲਿਟੀ ਆ ਹੀਰਾ ਦੀ ਬਲੇਡ ਦੀ, ਆਹ ਦੇਖੋ ਤੁਹਾਡੇ ਸਾਹਮਣੇ ਹੈ ਨਾ, ਬਾਈ ਨੇ ਇੱਕ ਦੋ ਚਾਰ ਵਾਰ ਸਿਰਫ ਐਂ ਮਾਰਨੇ ਤੋਂ ਬਾਅਦ ਜਿਹੜਾ ਟੱਕ ਪੱਤੀ ਨੂੰ ਪੈ ਗਿਆ, ਬਲੇਡ ਨੂੰ ਮਾਸਾ ਵੀ ਫਰਕ ਨਹੀਂ ਪਿਆ ਹੈਗਾ ਇੱਕ ਪੈਸੇ ਦਾ ਵੀ। ਬਾਕੀ ਤੁਹਾਨੂੰ ਇਹ ਦੱਸੂਗਾ ਹਨਾ ਕਿ ਵੀ ਇੰਨੀ ਮਜ਼ਬੂਤੀ ਜਿਹੜੀ ਪੱਤੀ ਵੱਢ ਸਕਦਾ ਜਿਹੜਾ ਬਲੇਡ, ਮੱਕੀ ਦਾ ਟਾਂਡਾ ਤੇ ਇਹਦੇ ਅੱਗੇ ਕੱਖ ਨਹੀਂ। ਬਹੁਤ ਵਧੀਆ ਜਿਹੜਾ ਬਲੇਡ ਆ ਇਹ ਇਟਾਲੀਅਨ, ਇਹਦੀ ਇਹੀ ਕੁਆਲਿਟੀ ਆ।
ਹਾਂਜੀ ਹਾਂਜੀ।
ਬਾਕੀ ਜਿਵੇਂ ਆਪਾਂ ਨਾ ਮਟੀਰੀਅਲ ਦੇਖਿਆ ਸਾਰਾ ਜਿਹੜਾ ਕਟਰ ਦੇ ਵਿੱਚ ਲੱਗਦਾ, ਨਹੀਂ ਵੈਸੇ ਤਾਂ ਬਹੁਤ ਜ਼ਿਆਦਾ ਚੀਜ਼ਾਂ ਘੱਟ ਨਾ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਬਾਹਰ ਰੱਖੀਆਂ ਹੋਈਆਂ, ਫਿਟਿੰਗ 'ਚ ਜ਼ਿਆਦਾ ਦਿਖਾਉਂਦੇ ਆ। ਅੱਜ ਆਪਾਂ ਸਾਰਾ ਨਾ ਮਟੀਰੀਅਲ ਦੇਖਿਆ ਜਿਹੜਾ ਹੀਰਾ ਦਾ, ਬਹੁਤ ਸੋਹਣਾ ਲੱਗਿਆ। ਬਾਕੀ ਬਾਈ ਜੇ ਆਪਾਂ ਚੈਨਾਂ ਦੀ ਗੱਲ ਕਰੀਏ, ਇਹਦੇ ਵਿੱਚ ਚੈਨਾਂ ਕਿਹੜੀ ਕਿੰਨੀ ਹੈਵੀ ਕੁਆਲਿਟੀ ਯੂਜ਼ ਕਰਦੇ ਹੋ
ਅਸੀਂ ਹੈਵੀ ਡਿਊਟੀ ਚੈਨ ਆ ਸਾਡੀ ਜੀ, ਠੀਕ ਹੈ, ਡਾਇਮੰਡ ਦੇ ਅਸੀਂ ਚੈਨ ਯੂਜ਼ ਕਰਦੇ ਹਾਂ।
ਜੀ? ਡਾਇਮੰਡ ਦੀ ਜੀ।
ਹਾਂਜੀ ਹਾਂਜੀ। ਤੇ ਬਾਕੀ
ਇਹਦੇ ਵਿੱਚ ਇਹਦੇ ਵਿੱਚ ਵੀ ਕੋਈ ਗਾਰੰਟੀ ਦਿੰਦੇ ਹੋ ਬਾਈ ਕਿਸਾਨ ਵੀਰ ਨੂੰ?
ਗਾਰੰਟੀ ਅਸੀਂ ਕਿਸਾਨ ਨੂੰ ਕਹਿੰਦੇ ਵੀ ਹਜ਼ਾਰ ਕਿੱਲਾ ਵੱਢ ਲਾ, ਪੰਦਰਾਂ ਸੌ ਕਿੱਲਾ ਵੱਢ ਲਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਬਈ ਚੈਨ ਦੀ ਵੀ ਹਜ਼ਾਰ ਬਾਰਾਂ ਸੌ ਬਲੇਡ ਦੇ ਨਾਲ ਦੀ ਚੈਨ ਦੀ ਗਾਰੰਟੀ ਹੁੰਦੀ ਹੋ
ਹਾਂ ਹਾਂਜੀ, ਪਲੇਟ ਤੋਂ ਹਾਂ ਬਲੇਡ ਜਿੰਨੀ ਉਹ ਗਾਰੰਟੀ ਆ ਜੀ ਇਹਦੀ ਵੀ ਚੈਨ ਦੀ।
ਜੀ? ਜੀ
ਤੇ ਅੱਜ ਤੱਕ ਤਾਂ ਕਦੇ ਕੋਈ ਦਿੱਕਤ ਆਈ ਨਹੀਂ ਜੀ ਸਾਨੂੰ।
ਜੀ। ਮਤਲਬ ਜਿੱਦੇ ਕਟਰ ਬਣਾਉਣ ਲੱਗੇ ਹੋ
ਹਾਂ ਸਾ ਬਾਕੀ ਸਾਡੇ ਕਸਟਮਰ ਹੁਣ ਕਟਰ ਲੈਣ ਆਏ ਵੇ ਨੇ, ਇਹਨਾਂ ਕੋਲ ਦੋ ਕਟਰ ਸਾਡੇ ਪਹਿਲਾਂ ਨੇ ਜੀ ਕਸਟਮਰਾਂ ਕੋਲੇ, ਇੱਕ ਕਪੂਰਥਲੇ ਤੋਂ ਨੇ ਜੀ, ਤੇ ਇੱਕ ਅੱਜ ਇੱਕ ਇਹ ਕਟਰ ਅੱਜ ਲੈ ਕੇ ਜਾ ਰਹੇ ਨੇ ਜੀ।
ਜੀ। ਜੀ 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 ਜੀ।
ਤੇ ਹਾਂਜੀ, ਬਾਕੀ ਚਲੋ ਜੀ ਚਲੋ।
ਬਾਕੀ ਇੱਧਰ ਆ ਜੀ ਹੁਣ ਆਪਾਂ ਇੱਧਰ ਆਪਾਂ ਹੁਣ ਬਾਈ ਹੈ ਨਾ ਜਿਹੜਾ ਸਿਸਟਮ ਆ ਇਹਦਾ ਚੱਲਦਾ, ਉਹਦੇ ਤੇ ਆ ਗਏ ਹੈ ਨਾ ਗਰਾਰੀਆਂ, ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਪਹਿਲਾਂ। ਹੁਣ ਚਲੋ ਹੁਣ ਤਾਂ ਪੇਂਟ ਹੋਣ ਤੋਂ ਬਾਅਦ ਹੈ ਨਾ ਜਿਹੜਾ ਟੈਂਪਰ ਆ ਉਹ ਦਿਖਣਾ ਬੰਦ ਹੋ ਗਿਆ।
ਹਾਂਜੀ ਹਾਂਜੀ, ਉਹ ਉਹ ਲੁੱਕ ਗਿਆ ਜੀ ਪੇਂਟ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਬਾਕੀ ਇਹ ਸਾਡੀਆਂ ਫੁੱਲ ਟੈਂਪਰ ਨੇ ਜੀ ਗਰਾਰੀਆਂ, ਤੁਹਾਨੂੰ ਦੱਸੀਏ ਪਹਿਲਾਂ ਆਪਾਂ ਨੇ।
ਜੀ ਜੀ
ਤੇ ਇਹਦੀ ਵੀ ਲਾਈਫ ਹਜ਼ਾਰ ਦੋ ਹਜ਼ਾਰ ਜਿੰਨਾ ਮਰਜ਼ੀ ਇਹਦੇ ਨਾਲ ਵਰਕ ਕਰ ਸਕਦਾ ਬੰਦਾ ਘੱਟ ਦੀ ਲਾਈਫ ਦੇ ਹਿਸਾਬ ਨਾਲ।
ਜੀ ਜੀ।
ਬਾਕੀ ਆ ਚੈਨ ਆ ਜਿਹੜੀ, ਇਹ ਚੈਨ ਢਿੱਲੀ ਨਹੀਂ ਚੱਲਣੀ ਚਾਹੀਦੀ ਬਸ ਇਹਦੇ।
ਅੱਛਾ, ਮੰਨ ਲਓ ਇਹ ਚੈਨਾਂ ਢਿੱਲੀਆਂ ਨਹੀਂ ਚੱਲਣੀਆਂ ਚਾਹੀਦੀਆਂ ਬਈ।
ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਬਾਈ ਗੱਲ ਹੈਗੀ ਆ ਨਾ, ਜੇ ਹੁਣ ਚੈਨ ਢਿੱਲੀ ਚੱਲੂਗੀ, ਢਿੱਲੀ ਚੱਲਣਗਾ, ਗਰਾਰੀਆਂ ਖਰਾਬ ਹੋਣਗੀਆਂ, ਉਹ ਤਾਂ ਕੰਪਨੀ ਦਾ ਉਹ 'ਚ ਕੋਈ ਦੁੱਖ ਕਸੂਰ ਨਹੀਂ ਹੈਗਾ।
ਹਾਂ, ਕਿਉਂਕਿ ਇਹ ਫੋਰਮੈਨ ਦੀ ਜ਼ਿੰਮੇਵਾਰੀ ਹੈ ਨਾ ਸਾਰੀ ਵੀ ਇਹਨੂੰ ਦੇਖਣਾ ਟਾਪਾ ਖੋਲ ਕੇ ਵੀ ਸਹੀ ਚੱਲਦੀ ਆ, ਜੇ ਢਿੱਲੀ ਆ ਤਾਂ ਉਹਨੂੰ ਕੱਸਣਾ।
ਜੀ ਜੀ ਜੀ। ਬਾਕੀ ਹੈ ਨਾ ਚੈਨਾਂ ਦੇਖਣ ਵਾਸਤੇ ਨਹੀਂ ਆਪਾਂ ਦੇਖਦੇ ਆ ਕਈ ਵਾਰੀ ਯਾਰ ਪੂਰੇ ਮੰਨ ਲਓ ਇੰਨੇ ਨਟ ਲਾਏ ਵੇ ਹੁੰਦੇ ਆ ਨਾ, ਖੋਲਣ ਦੇ ਵਿੱਚ ਵੀ ਦਿੱਕਤ ਆਉਂਦੀ ਆ, ਇੱਕ ਫੋਰਮੈਨ ਆ ਡਰਾਈਵਰ ਵੀ ਘਬਰਾ ਜਾਂਦੇ ਆ ਵੀ ਯਾਰ ਇੰਨਾ ਨਟ ਕਿਹੜਾ ਖੋਲੂਗਾ।
ਹਾਂਜੀ ਹਾਂਜੀ
ਬਾਕੀ ਇਹ ਦੇਖੋ ਵੀ ਹੀਰਾ ਵਾਲਿਆਂ ਨੇ ਲਾ ਕੇ ਸ਼ੀਲਡ, ਜਿਵੇਂ ਨਾ ਆਪਾਂ ਕਹਿ ਦਈਏ ਦਰਵਾਜ਼ਾ ਗੇਟ ਘਰ ਦਾ ਬੰਦ ਕਰ ਦਈਦਾ ਨਾ, ਉਹ ਹਿਸਾਬ ਨਾਲ ਲਾ ਕੇ ਸ਼ੀਲਡ ਬਣਾਈ ਹੋਈ ਆ ਵੀ ਸਿਰਫ ਦੋ ਨਟ ਖੋਲਣ ਤੋਂ ਬਾਅਦ ਜਿਹੜਾ ਆਪਣਾ ਪ੍ਰੋਸੈਸ ਆ ਪਿੱਛੇ ਨਾ ਗਰਾਰੀਆਂ ਜਾਂ ਕੋਈ ਆਪਾਂ ਨੇ ਨਟ ਬੋਲਟ ਚੈੱਕ ਕਰਨਾ ਤਾਂ ਆਪਾਂ ਨਾਰਮਲ ਜਿਹੇ ਤਰੀਕੇ ਨਾਲ ਚੈੱਕ ਕਰ ਸਕਦੇ ਆ, ਬਹੁਤਾ ਜ਼ਿਆਦਾ ਪ੍ਰੋਸੈਸ ਨਹੀਂ। ਬਾਕੀ ਉਹਦੇ ਬਾਅਦ ਹੁਣ ਆਪਾਂ ਗੱਲ ਕਰੀ ਦੀ ਬਾਈ ਜੀ ਉਹਨਾਂ ਨੇ ਗੇੜੇ ਦੀ ਹਨਾ, ਵੀ ਜਿਹੜਾ ਸਾਡਾ ਗੇਅਰ ਆ ਬਿਲਕੁਲ ਬਾਹਰ ਪਿਆ ਹੱਥ ਕਾ ਘੁੰਮਦਾ ਬਾਈ ਜੀ, ਵਿੱਚ ਵੀ ਘੁੰਮੂਗਾ ਬੋਕਣੇ?
ਹੂੰ ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਆਹ ਦੇਖੋ, ਮੈਂ ਤੁਹਾਨੂੰ ਆਹ ਦੇਖੋ,
ਦਿਖਾਇਓ ਮਾੜਾ ਜਿਹਾ ਗੇੜਾ ਦੇ ਕੇ। ਲਓ ਜੀ ਬਾਈ, ਜਿਹੜਾ ਬਾਈ ਜੀ ਹੈ ਨਾ ਗੇਅਰ ਹੈ ਨਾ, ਆਪਾਂ ਗੱਲ ਕਰਦੇ ਤੇ ਵੀ ਵਿੱਚ ਗੇਅਰ ਘੁੰਮੂਗਾ, ਇੱਕ ਇੱਕ ਨੇ ਘੁੰਮੂਗਾ ਵਿੱਚ ਜਿੱਦਾਂ ਬਾਹਰ ਘੁੰਮਦਾ। ਬਾਕੀ ਸਹੀ ਗੱਲ ਆ ਬਾਈ, ਉਦਾਂ ਹੀ ਗੇਅਰ ਘੁੰਮਦਾ, ਪੂਰੇ ਕਟਰ ਨੂੰ ਗੇੜਾ ਆਉਂਦਾ। ਦੇਖ ਲਓ ਤੁਸੀਂ, ਦਿਓ ਗੇੜਾ,
ਲਓ ਜੀ।
ਪੂਰੇ ਕਟਰ ਨੂੰ ਗੇੜਾ ਆਉਂਦਾ A to Z ਸਾਰਾ ਜਿੰਨਾ ਵੀ ਆਪਣਾ ਕਟਰ ਆ ਨਾ ਪ੍ਰੋਪਰ ਪੂਰਾ ਵਰਕ ਕਰ ਰਿਹਾ ਘੁਮਾਏ ਤੋਂ, ਪੂਰੇ ਕਟਰ ਨੂੰ ਆਉਂਦਾ ਗੇੜਾ, ਨਾਰਮਲ ਆਉਂਦਾ।
ਨਾਰਮਲ ਨਾਰਮਲ ਗੇੜਾ ਆਉਂਦਾ ਜੀ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ ਕੋਈ।
ਸਹੀ ਗੱਲ ਦਿਖਾਏ ਮਾੜਾ, ਮੈਂ ਵੀ ਦੇਖ ਲਾਂ ਚੈੱਕ ਕਰਕੇ, ਕਿਤੇ ਕੰਪਨੀ ਵਾਲੇ ਉਹੀ ਨਾ ਕਹੀ ਜਾਣ, ਜ਼ੋਰ ਲਾ ਕੇ ਕਹੀ ਜਾਣ ਅਸੀਂ ਟਾਵਰ ਬਣਾ ਲਈਏ ਆਪਣੀ।
ਚੱਕ ਲਓ।
ਨਹੀਂ ਬਾਈ, ਨਾਰਮਲ ਹੀ ਗੇੜਾ ਆਉਂਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਬੈਰਿੰਗ ਬੂਰਿੰਗ ਤਾਂ ਦੂਜੇ ਕਟਰ ਵਾਲੇ ਲੱਗਦੇ ਆ ਸਾਰੇ
ਹਾਂਜੀ, ਬਾਰਾਂ ਸੌ ਪੰਜ ਜ਼ਿਆਦਾ ਯੂਜ਼ ਹੁੰਦਾ ਇਹਦੇ ਵਿੱਚ।
ਜੀ।
ਹਾਂਜੀ ਹਾਂਜੀ,
ਬਾਕੀ ਬਾਈ ਜੀ ਜਿਹੜੇ ਆਪਾਂ ਇਹ ਸ਼ਾਫਟ ਪਾਉਨੇ ਆ, ਜਿਵੇਂ ਮੱਕੀ ਵਾਲੇ ਕਟਰ ਤੇ ਲੋਡ ਆ,
ਇਹ ਸਾਫਟ ਪਾਈ ਹੈ ਵੀਰ ਜੀ ਪੈਕਸਲ ਦੀ, ਜਿਵੇਂ ਲੋਡ ਆ ਜੀ, ਜਿਵੇਂ ਬਿੰਗੀ ਹੋ ਜਾਂਦੀ ਆ ਸਾਫਟ, ਆਪਣੀ ਬਿੰਗੀ ਨਹੀਂ ਹੋਈ ਜੀ ਸਾਫਟ।
ਐਕਸਲ ਦੀ ਹੈ ਜੀ।
ਨਹੀਂ ਮੰਨ ਲਓ ਐਕਸਲ ਕਿਵੇਂ, ਐਕਸਲ ਕਿਵੇਂ ਮੰਨ ਲਈਏ ਆਪਾਂ ਇਹਨੂੰ?
ਐਕਸਲ ਅਸੀਂ ਪਾਉਣੀ ਐਕਸਲ ਦੀਆਂ ਵੀਰ ਜੀ ਸਾਫਟ।
ਨਹੀਂ ਮੰਨ ਲਓ ਐਕਸਲ ਜਿਹੜਾ ਆਪਣੇ ਟਰੱਕਾਂ ਟਰੁੱਕਾਂ ਦੇ ਵਿੱਚ ਪੈਂਦਾ
ਹਾਂ, ਉੱਥੋਂ ਉੱਥੋਂ ਉਹੀ ਹੈ ਜੀ।
ਹਾਂਜੀ, ਟਰੱਕ ਵਾਲਾ ਐਕਸਲ ਆ ਜੀ ਇਹ ਮੇਨ, ਉਹੀ ਐਕਸਲ ਆ ਜੀ ਇਹ।
ਜੀ। ਅੱਛਾ, ਉਹ ਐਕਸਲ ਤੋਂ ਬਣਾਉਣਾ ਸ਼ਾਫਟ ਵੀ।
ਐਕਸਲ ਤੋਂ ਹੀ ਸਾਫਟ ਬਣਾਉਣਾ ਜੀ। ਇੱਕ ਮੇਨ ਡਬਲ ਵਾਇਰਿੰਗ ਕਰਿਆ ਹੈ ਜੀ ਇਹਨੂੰ।
ਅੱਛਾ, ਮੂਹਰੇ ਡਬਲ ਬੈਰਿੰਗ ਪਾਉਂਦੇ
ਹਾਂਜੀ, ਉਹਦੇ ਡਬਲ ਵਾਇਰਿੰਗ ਪੈਂਦੀ ਸਾਨੂੰ।
ਜਿਵੇਂ ਆਹ ਪੁਲੀ ਤੇ ਬੈਲਟਾਂ ਦਾ ਲੋਡ ਰਹਿੰਦਾ, ਕਈ ਵਾਰ ਡਰਾਈਵਰ ਫੋਰਮੈਨ ਵੱਧ ਕੱਸ ਦਿੰਦਾ ਜੀ, ਤਾਂ ਉਹ ਸਾਫਟ 'ਚ ਪਲੇ ਪੈਣ ਦੀ ਦਿੱਕਤ ਆ, ਉਸ ਕਰਕੇ ਆਪਾਂ ਨੇ ਇਹ 'ਚ ਡਬਲ ਵਾਇਰਿੰਗ ਪਾਤਾ ਜੀ।
ਜੀ। ਜੀ, ਮਤਲਬ ਡਬਲ ਬੈਰਿੰਗ ਚੱਲਦਾ ਉਰੇ ਜੀ।
ਹਾਂਜੀ, ਜੇ ਜਿਵੇਂ ਆਹ ਤੁਰੇ ਪਾਈਪ ਰੈਂਚ ਪਾ ਪਾ ਕੇ ਸਾਫਟ ਖਰਾਬ ਕਰ ਦਿੰਦੇ ਨੇ ਜੀ,
ਇਹ ਚੋਕ ਕੱਢਣ ਵਾਸਤੇ ਅਸੀਂ
ਮੰਨ ਲਓ ਚੋਕ ਹੋ ਜਾਂਦਾ ਕਈ ਵਾਰੀ।
ਚੋਕ ਹੋ ਜਾਂਦਾ, ਵੈਸੇ ਤਾਂ
ਹਾਂਜੀ, ਜਾਂ ਕਈ
ਆਹ ਲਾਇਆ ਜੀ,
ਚੋਕ ਹੁੰਦਾ ਨਹੀਂ ਆਪਣਾ ਜੀ।
ਵਾਰ ਕਈ ਕਈ ਵਾਰ ਬੈਲਟ ਚੜਾਉਣੀ ਆ
ਆ ਬੈਲਟ ਚਾੜਨੀ ਆ ਜਿਹਦੇ ਵਿੱਚ ਪਾ ਕੇ ਗੇੜਾ ਦੇਣ ਨੂੰ ਬਣਿਆ ਸਿਸਟਮ ਇਹਦੇ ਵਿੱਚ ਲਾਇਆ ਹੋਇਆ ਜੀ।
ਜੀ। ਅੱਛਾ, ਵੀ ਇੱਥੇ ਰਾਡ ਪਾਓ।
ਰਾੜ ਪਾ ਕੇ ਉਹਦੇ ਕਿਹੜਾ ਦੇ ਦਿਓ ਜੀ ਬਸ।
ਰਾੜ ਪਾਓ ਜੀ, ਗੇੜਾ ਦਓ, ਬੈਲਟ ਜੜੋ ਜੀ।
ਜੀ ਜੀ ਜੀ।
ਟੋਕ ਨਿਕਲ।
ਬਾਕੀ ਨਾ ਦੇ ਜਿਵੇਂ ਐਕਸਲ ਆਪਾਂ ਕਹਿ ਦਿੰਦੇ ਆ, ਟਰੱਕਾਂ ਦੇ ਕੰਬਾਈਨਾਂ ਦੇ ਵਿੱਚ ਵੀ ਆਪਣੇ ਐਕਸਲ ਚੱਲਦੇ ਹੀ ਆ ਨਾ, ਉਹਨਾਂ ਤੋਂ ਜਿਹੜੇ ਐਕਸਲ ਲਿਆ ਕੇ ਉਹ ਸਾਈਜ਼ ਬਣਾ ਕੇ ਹਨਾ ਵੀ ਸ਼ਾਫਟ ਆ ਜਿਹੜੀ ਬਹੁਤ ਮਜ਼ਬੂਤ ਹੁੰਦਾ ਬਾਈ ਐਕਸਲ। ਕਹਿ ਦੇਖਣ ਨੂੰ ਜਾਂ ਟੁੱਟਦਾ ਉਹ ਕੰਚ ਵਾਂਗੂ ਟੁੱਟ ਜਾਂਦਾ, ਵੈਸੇ ਜਾਂ ਟੁੱਟਦਾ ਨਹੀਂ ਟੁੱਟਦਾ ਟਰੱਕ ਜਿਹੜੀ ਵੀ ਚੀਜ਼ ਹੈ ਨਾ ਇੰਜਣ ਨਾਲ ਚੱਲਦੀ ਆ, ਉਹ ਐਕਸਲਾਂ ਤੇ ਹੀ ਚੱਲਦੀ ਆ, ਜਿਹੜੇ ਟਾਇਰ ਘੁਮਾ ਦਿੰਦੀ ਆ ਨਾ। ਇਹ ਤਾਂ ਫੇਰ ਕਟਰ ਆ। ਹੁਣ ਬਾਈ ਇਹਦੀ ਲੋਹੇ ਦੀ ਕੁਆਲਿਟੀ ਹੈ ਜਿਹੜੀ, ਫਿਰ ਉਹ ਕਿਹੜੀ ਯੂਜ਼ ਕਰਦੇ ਹੋ ਇਹਦੇ ਵਿੱਚ?
ਠੀਕ ਆ ਜੀ। ਇਹਦਾ ਫੁੱਲ ਹੈਵੀ ਡਿਊਟੀ ਲੋਹਾ ਲੱਗਿਆ ਹੈ ਜੀ।
ਜੀ
ਸਾਰਾ ਟਾਟਾ ਦਾ ਲੋਹਾ ਜੀ ਆਪਣਾ।
ਜਿਵੇਂ ਆਹ ਸਾਰਾ ਟਾਟਾ ਦਾ ਲੋਹਾ ਲੱਗਿਆ ਹੈ ਜੀ।
ਜੀ।
ਜੋ ਵੀ ਜਿਵੇਂ ਆਹ ਪਾਈਪ ਆ ਜੀ, ਲੋਕ ਪੰਜ ਐਮ ਐਮ, ਛੇ ਐਮ ਐਮ ਆਪਣਾ ਪਾਈਪ ਲੱਗਿਆ ਹੈ ਜੀ।
ਅੱਛਾ, ਛੇ ਐਮ ਐਮ ਯੂਜ਼
ਇਹ ਛੇ ਐਮ ਐਮ ਆ
ਛੇ ਐਮ ਐਮ ਦਾ ਜੀ, ਸੌ ਬਾਈ ਸੌ ਦਾ ਪਾਈਪ ਹੈ ਜੀ, ਛੇ ਐਮ ਐਮ ਦਾ ਜੀ।
ਕਰਦੇ ਹੋ ਜੀ।
ਹਾਂ, ਪੰਜ
ਜੀ,
ਜਿਵੇਂ ਸਾਰਾ ਟਾਟਾ ਦੀ ਪਲੇਟ ਚੋਂ ਹਰੇਕ ਸਮਾਨ ਲੱਗਿਆ ਹੈ ਜੀ।
ਪੰਜ ਪੰਜ ਐਮ ਐਮ ਲੱਗਦਾ ਜੀ।
One piece
ਹਾਂ ਜੀ, ਵਨ ਪੀਸ ਹੈ, ਵਨ ਪੀਸ ਹੈ ਫਰਸ਼ ਆ ਜੀ ਸਾਡਾ, ਵਨ ਪੀਸ ਹੈ ਮੂਰਲਾ।
ਜੀ। ਆਪਾਂ ਵਿੱਚ ਕਹਿ ਦਿੰਦੇ ਸਟੀਲੀ ਚਾਦਰ ਆ, ਉਹ ਆ, ਇਹ ਮੈਂ ਤੁਹਾਡੇ ਵਿੱਚ ਬਹੁਤ ਘੱਟ ਲੱਗਿਆ ਹੋਇਆ ਦੇਖਦਾ ਜੀ ਵੀ ਸਟੀਲੀ ਚਾਦਰ ਆ ਜਾਂ ਕਿਹੜੀ ਹੈ ਇਹ?
ਇਹ ਟਾਟਾ ਦੀ ਚੱਦਰ ਆ ਜੀ।
ਇਹ ਸਾਰੀ ਆਪਾਂ ਟਾਟਾ ਟਾਟਾ ਦਾ ਲੋਹਾ ਲਾਉਂਦੇ ਜੀ ਆਪਾਂ ਸਾਰਾ ਇਹ।
ਆ ਸਾਰਾ ਅਸੀਂ ਟਾਟਾ ਦੀ ਲੋਹਾ ਵਰਤਦੇ ਹਾਂ ਜੀ।
ਅੱਛਾ ਜੀ।
ਆਮ ਆ ਜਿਵੇਂ ਸਟੀਲੀ ਚੱਦਰ ਆ, ਜਿਵੇਂ ਥੱਲੋਂ ਕੁਛ ਵੱਜ ਗਿਆ ਉਹ ਤਿੜ ਜਾਂਦੀ ਹੈ ਜੀ, ਇਹ ਚੱਦਰ ਤਿੜਦੀ ਨਹੀਂ ਜੀ।
ਜੀ ਜੀ।
ਜਿਹੜਾ ਆਪਣਾ ਬਰਮ ਆ ਉਹ ਵੀ ਬਹੁਤ ਹੈਵੀ ਲੱਗਿਆ ਹੋਇਆ ਜੀ, ਪੰਜ ਐਮ ਐਮ ਦਾ ਬਰਮ ਲੱਗਿਆ ਹੋਇਆ ਜੀ।
ਅੱਛਾ ਮੰਨ ਲਓ ਜੀ, ਬਹੁਤ ਮੋਟਾ ਬਰਮ ਲਾਤਾ ਬਾਈ ਤੁਸੀਂ ਤਾਂ ਇਹ
ਇਹ ਪੰਜ ਐਮ ਐਮ ਦਾ ਬਣਿਆ ਹੋਇਆ ਸਾਰਾ।
ਇਹਦੀ ਲਾਈਫ ਹੈਗੀ ਪੰਜ ਦਸ ਸਾਲ ਦੀ ਲਾਈਫ ਇਹਦੀ ਹੈਗੀ ਹੈ ਜੀ ਬਰਮ ਦੀ।
ਬਰਮ ਦੀ।
ਹਾਂਜੀ।
ਬਾਕੀ ਲੋਹੇ ਤੋਂ ਬਾਅਦ ਬਾਈ ਜੀ ਮੈਂ ਇੱਕ ਚੀਜ਼ ਹੋਰ ਦੇਖਦਾ, ਆਪਣੇ ਕਟਰ ਦੇ ਵਿੱਚ ਜਿਹੜੇ ਰਿਮ ਲੱਗੇ ਹੋਏ ਆ ਡੂੰਘੇ ਜਿਹੇ ਕਾਹਦੇ ਲੱਗੇ ਹੋਏ ਨੇ?
ਇਹ ਵੀਰ ਜੀ ਰਿਮ ਆਪਾਂ ਨੇ ਲਾਏ ਨੇ ਜੀ, ਜਿਵੇਂ ਹੁਣ ਇਹ ਰਿਮ ਕੱਢ ਕੇ ਆਪਾਂ ਕੰਬਾਈਨ ਦੇ ਵਿੱਚ ਪਿੱਛੇ ਟਾਇਰਾਂ ਨੂੰ ਬਦਲ ਦਿੰਦੇ ਆ ਜੀ।
ਨਹੀਂ, ਉਹ ਉਹ ਕਾਹਦੇ ਵਾਸਤੇ ਜੀ?
ਜਿਵੇਂ ਉਹਦੇ ਕੰਬਾਈਨ ਦੇ ਗਿੱਲੇ ਚੱਲਦੀ ਆ ਜੀ, ਉਹ ਇੱਕ ਲਾਈਨ 'ਚ ਟਾਇਰ ਹੋ ਜਾਂਦੇ ਨੇ, ਮਸ਼ੀਨ ਗੜਦੀ ਨਹੀਂ ਜੀ,
ਹਾਂਜੀ
ਉਹਦੀ ਲਾਈਨ ਨਹੀਂ ਪਾੜਦੀ ਜੀ,
ਜੀ।
ਲਾਈਨ ਨਹੀਂ ਪਾੜਦੀ, ਸਿਰਫ ਆਪਾਂ ਹੀ ਦਿੰਦੇ ਆ ਜੀ ਇਹ।
ਉਹ ਸਿੱਧੀ ਪਿੱਛੇ ਜਾਂਦਾ ਜੀ।
ਨਹੀਂ, ਇਹ ਤੁਸੀਂ ਕੰਬਾਈਨ ਦਾ ਵੀ ਨਾਲ ਕਟਰ ਦੇ ਨਾਲ ਹੀ ਦਿੰਦੇ ਹੋ ਸੌਦਾ, ਵੀ ਜਾ ਕੇ ਜ਼ਿਮੀਦਾਰ ਨੂੰ ਦਿੱਕਤ ਨਾ ਆਵੇ।
ਹਾਂ ਜੀ,
ਹਾਂਜੀ ਹਾਂਜੀ।
ਦਿੱਕਤ ਨਾ ਆਵੇ। ਜਿਹਦੀ ਮਸ਼ੀਨ ਫੋਰ ਬਾਈ ਫੋਰ ਨਹੀਂ, ਉਹ ਆਹ ਟਾਇਰ ਪਾ ਸਕਦਾ ਜੀ ਉਹ 'ਚ,
ਅੱਛਾ, ਮੰਨ ਲਓ ਵੀ ਉਹੀ ਲੀਹ ਦੇ ਵਿੱਚ ਚਲਾਉਂਗੇ ਬੜੇ ਵਾਲੇ
ਉਹ ਉਸੇ ਲਾਈਨ
ਉਹੀ ਲੀਹ 'ਚ ਚੱਲ ਜਾਂਦੇ,
ਟਾਇਰ ਵਾਲੀ ਲੀਹ ਦੇ ਵਿੱਚ।
ਦੇ ਵਿੱਚ ਜਾਣਾ ਜੀ ਟਾਇਰ ਤੇ।
ਕੋਈ ਦਿੱਕਤ ਨਹੀਂ ਆਉਂਦੀ ਕੰਬਾਈਨ ਨੂੰ ਜੀ।
ਬਾਈ ਇਹ ਚੀਜ਼ਾਂ ਨਾ ਨਾ ਕੋਈ ਕਿਸੇ ਵੀ ਕੰਪਨੀ ਨੇ ਹਜੇ ਤੱਕ ਰੇਟ ਦਾ ਸਭ ਆਪਣੇ ਉੱਪਰ ਤੋਂ ਉੱਪਰ ਲੈ ਜਾਂਦੀ ਆ, ਪਰ ਆਹ ਚੀਜ਼ ਬਹੁਤ ਘੱਟ ਆ ਨਾ ਕਹਿ ਦਈਏ ਆਪਾਂ ਦਿਮਾਗ ਦੇ ਵਿੱਚ ਕਰੀਏ ਨੋਟ ਵੀ ਜਿਵੇਂ ਹੁਣ ਕੰਬਾਈਨ ਆਪਣੀ ਗਿੱਲੇ ਦੇ ਵਿੱਚ ਨਾ ਟੂ ਵੀਲ ਗਾ ਚੱਲਣੀ ਆ, ਤਾਂ ਬੜਾ ਟਾਇਰ ਆ ਜਿਹੜਾ ਉਹ ਵੀ ਇਹ ਟਾਇਰ ਆਪਾਂ ਨੂੰ ਨਾਲ ਕਟਰ ਦੇ ਮਿਲਨੇ ਆ, ਵੀ ਆਪਾਂ ਲਿਜਾ ਕੇ ਮਸ਼ੀਨ ਨੂੰ ਲਾ ਕੇ ਨਾ ਇੱਕ ਲਾਈ ਲੀਹ ਦੇ ਵਿੱਚ ਦੋ ਟਾਇਰ ਚਲਾ ਸਕਦੇ। ਅੱਛਾ, ਇਹਦਾ ਬੈਨੀਫਿਟ ਫਿਰ ਤੁਸੀਂ ਹੁਣੇ ਕਰੇ ਐਤਕੀ ਕਿ ਪਿੱਛੇ ਤੋਂ ਹੀ ਕਰਦੇ ਹੁੰਦੇ ਹੋ?
ਨਹੀਂ ਜੀ, ਸਾਨੂੰ ਹੋ ਗਏ ਦੋ ਸਾਲ ਹੋ ਗਏ ਜੀ।
ਅੱਛਾ, ਦੋ ਸਾਲ ਪਹਿਲਾਂ ਤੋਂ ਹੀ
ਹਾਂ ਜੀ, ਇਹ
ਦੋ ਸਾਲ ਹੋ ਗਏ ਸਾਨੂੰ।
ਕਰਦੇ ਆ
ਕਰ ਚੁ ਦੇਖ ਚੁੱਕੇ ਹਾਂ ਜੀ ਆਪਾਂ, ਬਹੁਤ ਵਧੀਆ ਰਿਜ਼ਲਟ ਆ ਜੀ ਇਹਨਾਂ ਦਾ।
ਜੀ।
ਜਿਵੇਂ ਕਿਸੇ ਦੀ ਫੋਰ ਬਾਈ ਫੋਰ ਨਹੀਂ ਹੈਗੀ ਨਾ, ਉਹਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ ਇਹਦਾ।
ਉਹ ਕਟਰ ਤਾਂ ਚੱਲਣਾ ਨਹੀਂ ਹੈਗਾ ਖੇਤ ਦੇ ਵਿੱਚ ਹਨਾ,
ਹਾਂ ਜੀ ਹਾਂ,
ਹਾਂਜੀ,
ਚੱਲਣਾ ਤਾਂ ਮਸ਼ੀਨ ਦੇ
ਚਲੋ ਤਾਂ
ਚੱਲਣਾ ਤਾਂ ਮਸ਼ੀਨ ਤੇ
ਟਾਇਰਾਂ ਨੇ ਆ, ਵੀ
ਮਸ਼ੀਨ ਨੇ ਜੀ।
ਟਾਇਰਾਂ ਨੇ ਜੀ।
ਤੁਸੀਂ ਲਾ ਕੇ ਦਿੰਦੇ ਹੋ ਵੀ ਇੱਥੇ ਤੇ ਅਗਲਾ ਜਾ ਕੇ ਟਾਇਰ ਬਦਲ ਕੇ ਲਾ ਚਲਾ ਲਵੇ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਜੀ ਹੁਣ ਆਪਾਂ ਰਿਮ ਦੀ ਗੱਲ ਤਾਂ ਕਰ ਲਈ, ਹੋਰ ਇਹਦੇ ਵਿੱਚ ਕੀ ਖਾਸੀਅਤ ਤੁਹਾਡੇ ਆਪਣੇ ਹੀਰਾ ਦੇ ਕਟਰ ਦੇ ਵਿੱਚ?
ਖਾਸੀਅਤ ਵੀਰ ਜੀ, ਜਿਵੇਂ ਹੁਣ ਆਪਾਂ ਸਾਰਾ ਕਟਰ, ਜਿਵੇਂ ਆਹ ਸਿਲਟ ਲੱਗੀ ਹੋਈ ਹੈ ਜੀ ਆਪਣੀ, ਇਹਨੂੰ ਖੋਲਣ ਦੀ ਲੋੜ ਨਹੀਂ, ਜਿਹੜਾ ਅੰਦਰ ਬੈਰਿੰਗ ਨੇ ਸਾਰੇ ਬਾਹਰੋਂ ਗਰੀਸ ਹੁੰਦੇ ਨੇ।
ਜੀ।
ਅੱਛਾ, ਮੰਨ ਲਓ ਵੀ ਸ਼ੀਲਡ ਖੋਲਣ ਦੀ ਲੋੜ ਨਹੀਂ,
ਨਿੱਪਲ ਬਾਹਰ ਲਾਏ ਹੋਏ ਨੇ ਜੀ।
ਨਾ, ਬਾਹਰੋਂ ਗਰੀਸ ਹੁੰਦਾ ਜੀ।
ਸਿਰਫ ਇੱਥੇ ਨਿਪਲ ਲਾਓ, ਗਰੀਸ ਮਾਰ ਲਓ
ਹਾਂਜੀ,
ਨਿੱਪਲ ਸਾਰਾ ਬਾਹਰ ਲਾਤਾ ਜੀ ਆਪਾਂ ਨੇ।
ਸਾਰੇ ਕਟਰ ਦੇ ਟੋਟਲੀ।
ਹਾਂ, ਟੋਟਲ ਹੀ।
ਟੋਟਲੀ ਕਟਰ ਦੇ ਬਾਹਰੇ ਨੇ।
ਬਾਈ ਇੱਕ ਗੱਲ ਹੋਰ ਕਰਨੀ ਆ ਤੁਹਾਡੇ ਗੱਲ, ਜਿਹੜਾ ਆਪਣੇ ਮੂਹਰੇ ਬਰਮੇ ਚੱਲਦੇ ਆ ਜਾਂ ਗੇਅਰ ਚੱਲਦੇ ਆ, ਉਹਨਾਂ ਦੇ ਵਿੱਚ ਕਿਸੇ ਨੂੰ ਗਰੀਸ ਦੇ ਵਿੱਚ ਕੋਈ ਇਹੋ ਜਿਹਾ ਬੈਰਿੰਗ ਤਾਂ ਨਹੀਂ ਚੱਲਦਾ ਜੀ ਵੀ ਜਿਹਨੂੰ ਗਰੀਸ ਜਾਣਾ ਹੀ ਨਹੀਂ ਸੀ ਜੀ?
ਹਾਂਜੀ। ਨਹੀਂ ਜੀ, ਸਾਰੀ ਗਰੀਸ ਸਾਡੇ ਬਾਹਰੋਂ ਹੀ ਲੱਗਿਆ, ਕੋਈ ਬੈਰਿੰਗ ਇਹੋ ਜਿਹਾ ਨਹੀਂ ਹੈਗਾ ਵੀ
ਇਹ ਕੋਈ ਬਾਰੀ ਨਹੀਂ ਹੈਗੀ
ਜੀ।
ਜਿਹਨੂੰ ਗਰੀਸ ਨਹੀਂ ਹੁੰਦਾ ਜੀ, ਸਾਰੇ ਹੀ ਬਾਹਰੋਂ ਹੁੰਦਾ ਜੀ।
ਮਤਲਬ ਸਾਰੇ A to Z ਬੈਰਿੰਗ ਨੂੰ ਗਰੀਸ ਹੁੰਦਾ
ਜਿਵੇਂ ਹੁਣ ਇਹਨੂੰ ਡਰਾਈਵਰ ਜਾਂ ਹੈਲਪਰ, ਫੋਰਮੈਨ ਕੋਈ ਖੋਲਣ ਦਾ ਮਾਰਾ ਗਰੀਸ ਨਹੀਂ ਕਰਦਾ ਜੀ,
ਸਾਰਿਆਂ ਦੇ ਨਿੱਪਲ ਲੱਗੇ ਹੋਏ ਨੇ।
ਜੀ। ਜੀ ਜੀ
ਇਹਨੂੰ ਅਗਲਾ ਸੌਖਾ ਇੱਥੇ ਜਾ ਕੇ ਦੋ ਗੰਨ ਮਾਰ ਕੇ ਗਰੀਸ ਹੋ ਜਾਂਦਾ ਜੀ ਆਪਣਾ।
ਠੀਕ ਹੈ। ਇਹ ਇਹ ਮੈਂ ਆਪਾਂ ਹੁੱਕ ਕਾਹਦੇ ਵਾਸਤੇ ਯੂਜ਼ ਕਰਦੇ ਹਾਂ ਪਿੱਛੇ ਜਿਹੜੀ ਲਾਈ ਐ, ਇੰਨੀ ਬੜੀ ਮਜ਼ਬੂਤ ਕਰਕੇ ਲਾਈ ਆ?
ਇਹ ਆਪਾਂ ਨੇ ਜਿਵੇਂ ਕੋਈ ਬਾਹਰ ਜਾਂਦੇ ਨੇ ਜੀ, ਹੁਣ ਉਹਨਾਂ ਨੂੰ ਦਿੱਕਤ ਆਉਂਦੀ ਆ, ਕਟਰ ਡਬਲ ਪਾਉਣਾ ਜੀ, ਜਿਵੇਂ ਲੰਮਾ ਜਾਣਾ ਜੀ ਉਹਨਾਂ ਨੇ,
ਅੱਛਾ, ਮੰਨ ਲਓ ਜਿਵੇਂ ਐਮਪੀ ਯੂਪੀ ਜਾਣਾ ਨਾ, ਦੋਨੋਂ ਕਟਰ ਚਾਹੀਦੇ ਆ।
ਡਬਲ ਕਟਰ ਵਾਸਤੇ ਜੀ ਕਹਿੰਦੇ ਇਹ ਪਿੱਛੇ ਪਿੱਛੇ ਟਰਾਲਾ ਪੈ ਜਾਂਦਾ ਜੀ ਇਹਦੇ ਵਿੱਚ।
ਦੋਏ ਕਟਰ। ਹਾਂਜੀ, ਫੁੱਲ ਹਾਈ।
ਅੱਛਾ, ਮਤਲਬ ਦੋ ਟਰਾਲੇ ਜਾਣ ਵਾਸਤੇ।
ਹਾਂ ਜੀ, ਹਾਂ, ਡਬਲ ਡਬਲ ਟਰਾਲਾ ਪੈ ਜਾਂਦਾ ਜੀ।
ਇਹ ਵੀ ਦੇਖੋ ਬਾਈ ਨਾ ਕਿੰਨੀ ਲੰਬੀ ਸੋਚ ਸੋਚੀ ਆ ਵੀ ਜੇ ਆਪਾਂ ਇੱਕ ਕਟਰ ਕਣਕ ਝੋਨੇ ਵਾਲਾ ਲਿਜਾਣਾ ਨਾਲ ਨਾ ਮੱਕੀ ਵਾਲਾ ਲਿਜਾਣਾ, ਤਾਂ ਇਹਨੂੰ ਮੂਹਰੇ ਪਾ ਕੇ ਆਪਾਂ ਪਿੱਛੇ ਦੂਆ ਟਰਾਲਾ ਜਿਹੜਾ ਪਾ ਸਕਦਾ ਕੰਬਾਈਨ ਦੀ ਹੁੱਕੇ ਮਗਰ ਵੈਲਡਿੰਗ ਕਰਤੀ।
ਹਾਂਜੀ
ਬਾਕੀ ਉਹਦੇ ਬਾਅਦ ਤੁਸੀਂ ਹਨਾ ਦੇਖਿਆ ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਆਪਾਂ ਨੂੰ ਸਾਰਾ ਰਿਮਾਂ ਤੋਂ ਲੈ ਕੇ ਹਨਾ ਪਲੇਟਾਂ ਤੱਕ, ਗੇਅਰਾਂ ਤੱਕ ਸਾਰੀ ਜਾਣਕਾਰੀ ਮਿਲੀ ਆ, ਦਿੱਤੀ ਆ, ਬਹੁਤ ਸੋਹਣੀ ਜਾਣਕਾਰੀ ਲੱਗੀ।
ਹਾਂਜੀ,
ਉਹ ਤੋਂ ਬਾਅਦ ਹੁਣ ਆਪਾਂ ਦੇਖਿਆ ਹੀ ਆ ਜਿਵੇਂ ਛੇ ਰੌਜ ਚੌਵੀ ਹਨਾ, ਸੱਤ ਰੌਜ ਵੀਹ ਅਠਾਰਾਂ, ਸਾਰੇ ਹਰ ਤਰ੍ਹਾਂ ਦਾ ਕਟਰ ਮੰਨ ਲਓ ਉਪਲਬਧ ਆ ਹੀਰਾ ਕੰਬਾਈਨ ਕੋਲ।
ਤੁਹਾਨੂੰ ਜਿੱਥੇ ਕਟਰ। ਹਾਂਜੀ ਹਾਂਜੀ
ਚਲੋ ਚੱਲਦੇ ਹਾਂ, ਹੁਣ ਦਿਖਾਉਂਦੇ ਆ ਤੁਹਾਨੂੰ ਕਟਰਾਂ ਦੀ ਫਿਟਿੰਗ ਜਿੱਥੇ ਉਹ ਫੀਲਡ ਦੇ ਵਿੱਚ ਅੱਜ ਲੈ ਕੇ ਆਏ ਆ। ਇਧਰ ਆਹ ਦਿਖਾ ਦਿਓ, ਆਹ ਕਟਰ ਹਜੇ ਤਿਆਰ ਹੁੰਦਾ ਹਨਾ, ਇਹਦੀ ਸਿਰਫ ਚੇਨਾਂ ਰੂਲੇ ਲੱਗੇ ਆ।
ਹਾਂਜੀ
ਬਾਕੀ ਬਈ ਫਿਟਿੰਗ ਅੰਦਰੇ ਕਰਦੇ ਹੋ ਸਾਰੀ,
ਸਾਰੀ ਫਿਟਿੰਗ ਅੰਦਰ
ਹਾਂਜੀ ਹਾਂਜੀ, ਅੰਦਰ ਹੁੰਦੀ ਹੈ ਸਾਰੀ।
ਸਮਾਨ ਸਾਰਾ ਹੀ ਆਪਣਾ ਉਰੀ?
ਹਾਂਜੀ, ਏ ਟੂ ਜ਼ੈਡ ਸਾਰਾ ਸਮਾਨ ਆਪੇ ਬਣਾ ਕੇ ਜੀ ਅੰਦਰੇ ਕਰਦੇ ਆ ਫਿੱਟ ਜੀ।
ਸਾਰਾ ਸਮਾਨ ਹੈ ਜੀ।
ਅੱਛਾ, ਹੱਥੀਂ ਬਣਾ ਕੇ ਆਪ ਫਿੱਟ ਕਰਦੇ ਵੀ ਬਾਹਰ ਤੋਂ ਕੋਈ ਸਮਾਨ ਨਹੀਂ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ
ਜੀ।
ਬਾਕੀ ਸਾਡਾ ਕੋਈ ਠੇਕੇ ਤੇ ਕੰਮ ਨਹੀਂ ਬਾਈ ਜੀ, ਸਾਡੇ ਸਾਰੇ ਬੰਦੇ ਸੈਲਰੀ ਦੇ ਕੰਮ ਕਰਦੇ ਨੇ।
ਅੱਛਾ ਜੀ। ਨਹੀਂ, ਮੰਨ ਲਓ ਠੇ ਕੋਈ ਠੇਕੇਦਾਰ ਦਾ ਸਿਸਟਮ ਹੈ ਹੀ ਨਹੀਂ ਕੋਈ?
ਨਹੀਂ ਜੀ ਨਹੀਂ, ਕੋਈ ਸਿਸਟਮ ਨਹੀਂ,
ਠੇਕੇ ਵਾਲਾ, ਠੇਕੇ ਵਾਲਾ ਸਿਸਟਮ ਸਾਡੀ ਪੂਰੀ ਫੈਕਟਰੀ ਕਿਤੇ ਨਹੀਂ ਹੈਗਾ ਜੀ।
ਅੱਛਾ ਜੀ।
ਹਾਂਜੀ ਹਾਂ,
ਸਾਰਾ ਸਾਡਾ ਕੰਮ ਤਨਖਾਹ ਤੇ ਹੈ ਜੀ, ਸਾਫ ਸੁਥਰਾ ਕੰਮ ਆ ਜੀ। ਤੁਹਾਡੇ ਸਾਹਮਣੇ ਬਣੀ ਖੜਿਆ, ਕੋਈ ਬਾਡੀ ਬਿਲਡਿੰਗ ਚੈੱਕ ਕਰ ਲਓ ਜੀ, ਕੋਈ ਹੋਰ ਵੀ, ਸਾਰਾ ਸਾਫ ਸੁਥਰਾ ਕੰਮ ਹੈ ਜੀ ਸਾਡਾ।
ਅੱਛਾ ਅੱਛਾ, ਮੰਨ ਲਓ ਇਹਦੀ ਕਟਰ ਦੀ ਸਟਾਰਟਿੰਗ ਇੱਥੇ ਤੇ ਹੁੰਦੀ ਆ ਉਰੇ ਤੇ, ਇਹ ਕਟਰ ਦੀ ਸਟਾਰਟਿੰਗ ਇੱਥੇ ਤੇ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਹ ਦੇਖੋ ਵਨ ਪੀਸ ਹੈ ਜੀ, ਆ ਵੀ ਆਪਣਾ।
ਮੰਨ ਲਓ ਆਹ ਸਟਾਰਟਿੰਗ ਹੋ ਗਈ ਇਹਦੀ। ਅਜੇ ਸਿਰੇ ਤੱਕ ਇੱਕੋ ਪੀਸ ਲਾਇਆ ਹੋਇਆ ਬਸ
ਹਾਂਜੀ, ਵਨ ਪੀਸ ਆ, ਇਹ ਵਨ ਪੀਸ ਆ ਜੀ,
ਇੱਕੇ ਪੀਸ ਹੈ ਜੀ,
ਜੀ, ਮੰਨ ਲਓ ਵੀ ਜੋੜ ਨਹੀਂ ਹੈਗਾ ਕੋਈ ਵੀ।
ਕੋਈ ਜ਼ੋਰ ਨਹੀਂ।
ਜੋੜ ਕਿਤੇ ਵੀ ਨਹੀਂ ਮਿਲੂ ਜੀ।
ਬਾਕੀ ਬਾਈ ਹੈ ਨਾ ਇੱਥੇ ਤੋਂ ਜਿਹੜੀ ਕਟਰ ਦੀ ਮੰਨ ਲਓ ਸਟਾਰਟਿੰਗ ਹੁੰਦੀ ਆ, ਆਹ ਹੋ ਗਈ ਸਟਾਰਟਿੰਗ। ਇਹਦੇ ਗਾਹਾਂ ਹੁਣ ਆਪਾਂ ਜਿਹੜਾ ਗਾਹਾਂ ਵਾਲਾ ਪ੍ਰੋਡਕਟ ਆ ਉਹ ਵੀ ਦੇਖੀਏ।
ਹਾਂਜੀ,
ਇਹ ਤਿੰਨ ਕਟਰ ਖੜੇ ਨੇ ਸਟਾਰਟਿੰਗ ਵਾਲੇ, ਉਹ ਤੋਂ ਬਾਅਦ ਆਹ ਹੋ ਗਈ ਇੱਥੇ ਫਿਟਿੰਗ ਸ਼ੁਰੂ।
ਚੱਲ ਇੱਧਰ ਹੋ ਰਿਹਾ ਜੀ। ਹਾਂ
ਹਾਂ, ਇੱਥੇ ਗੇਅਰ ਤੋਂ ਮੰਨ ਲਓ ਗੇਅਰ ਚੈਨਾਂ ਜੋ ਵੀ ਪੈਣੀਆਂ ਹਨਾ, ਪੈਣ ਤੋਂ ਬਾਅਦ ਇੱਧਰ ਫਿਟਿੰਗ ਲੱਗੇ ਹੋਇਆ ਕਰਨ। ਫੋਰਮੈਨ ਜੀ ਦੱਸੋ ਮਾੜੀ ਦੋ ਜਾਣਕਾਰੀ।
ਹਾਂਜੀ, ਆਹ ਦੇਖੋ ਜਿੱਥੇ ਫਿਟਿੰਗ ਚੱਲ ਰਹੀ ਹੈ ਜਿਹਨਾਂ ਦੀ।
ਜਿਹੜੀ ਚੀਜ਼ ਆਪਾਂ ਦਿਖਾਈ ਆ ਨਾ, ਉਹੀ ਚੀਜ਼ ਦੀ ਫਿਟਿੰਗ ਹੋ ਰਹੀ ਆ।
ਹਾਂਜੀ ਹਾਂਜੀ, ਆਹ ਦਿਖਾਓ ਜੀ।
ਇੱਧਰ ਨੂੰ ਹੋ ਕੇ ਦਿਖਾ ਦੇ ਮੇਰੇ ਕੈਮਰਾਮੈਨ ਜੀ, ਵੀ ਜਿੱਥੇ ਨਾ ਬਰਮ ਦੇ ਵਿੱਚ ਆਪਾਂ ਨਟ ਲੱਗੇ ਹੋਏ ਦਿਖਾਏ ਆ, double bearing same to same. ਆਹ ਦੇਖੋ ਨਟ ਲੱਗਿਆ ਲੱਗੀ ਇੱਥੇ ਤੋਂ ਬਾਅਦ ਜਿਹੜੀ ਇਹਦੀ ਪ੍ਰੋਪਰ ਫਿਟਿੰਗ ਹੋਣ ਤੋਂ ਬਾਅਦ ਫੇਰ ਜਾ ਕੇ ਫੋਰਮੈਨ ਜੀ ਇਹਨੂੰ ਟੈਸਟ ਵੀ ਕਰਿਆ ਜਾਂਦਾ ਕੰਪਨੀ ਦੇ ਵਿੱਚ।
ਹਾਂਜੀ, ਇਹਨੂੰ ਵੀਹ ਤੋਂ ਪੱਚੀ ਮਿੰਟ ਤੱਕ ਚਲਾਇਆ ਜਾਂਦਾ ਜੀ ਮਸ਼ੀਨ ਦੇ ਅੱਗੇ ਪਾ ਕੇ,
ਅੱਛਾ, ਆਪਣੇ ਕੰਪਨੀ ਦੇ ਵਿੱਚ ਮੰਨ ਲਓ
ਵਿੱਚ ਟੈਸਟ ਕਰਕੇ ਜੀ ਫੇਰ ਪੇਂਟ ਕਰਾਉਂਦੇ ਜੀ।
ਜੀ। ਬਾਕੀ ਇਹਦੇ ਲੱਗੇ ਹੋਏ ਆ ਬੰਦੇ ਮਾਰੋ ਮਾਰ। ਆਜੋ ਇੱਧਰ ਨੂੰ ਵੀ ਆਹ ਸਾਰਾ ਹੀ ਹੈ ਨਾ ਬਾਈ ਜਿਹੜਾ ਕਹਿ ਦਈਏ ਆਪਾਂ ਨਹੀਂ, ਆਪਾਂ ਦੇਖਦੇ ਆ ਬਾਜ਼ਾਰਾਂ ਦਾ ਤਾਂ ਕੰਮ ਠੇਕਿਆਂ ਤੇ ਹੁੰਦਾ।
ਹਾਂਜੀ, ਨਹੀਂ ਜੀ, ਆਪਣਾ ਠੇਕੇ ਤੇ ਕੰਮ ਕੋਈ ਨਹੀਂ ਜੀ।
ਇਹ ਦੇਖੋ ਬਾਡੀਆਂ ਹਨਾ, ਜਿਵੇਂ ਵੀ ਔਗਰ, ਫੀਟਰ, ਜੋ ਵੀ ਕਟਰ ਦਾ ਕੰਮ ਆ, ਚਾਹੇ ਮੱਕੀ ਵਾਲੇ ਦਾ ਚਾਹੇ ਦੂਜੇ ਦਾ, ਵੀ ਜਿਹੜਾ ਕਟਰ ਆ ਸਾਰਾ ਉਹ ਸਿਸਟਮ ਸਾਰਾ ਅੰਦਰੇ ਤਿਆਰ ਕਰਦਾ, ਕੋਈ ਠੇਕੇਦਾਰੀ ਸਿਸਟਮ ਨਹੀਂ ਜੀ।
ਹਾਂਜੀ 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 ਹਾਂਜੀ, ਜਿਵੇਂ ਉਹ ਬਾਡੀ ਤਿਆਰ ਹੋਈ ਆ ਜੀ ਆਪਣੀ, ਬਿਨਾਂ ਪੇਂਟ ਤੋਂ ਆ ਬਾਡੀ ਤਿਆਰ ਹੋਈ ਆ ਜੀ।
ਆਓ ਬਾਡੀ ਇਹ ਸਾਰਾ ਆਪਣਾ, ਮੰਨ ਲਓ ਠੇਕੇਦਾਰ ਕੋਈ ਨਹੀਂ ਉਰੇ
ਹਾਂਜੀ, ਨਹੀਂ ਜੀ ਨਹੀਂ, ਸਾਰਾ ਫਿਟਿੰਗ ਦਾ ਕੰਮ ਸਾਰਾ ਕੋਈ ਵੀ ਠੇਕੇ ਤੇ ਨਹੀਂ ਹੈਗਾ ਜੀ, ਸਭ ਕੰਪਨੀ ਦਾ ਕੰਮ ਹੈ ਜੀ।
ਜੀ। ਜੀ ਜੀ। ਆਹ ਕਟਰ ਬਾਈ ਤਿਆਰ ਹੋ ਗਿਆ ਹਨਾ, ਬਿਨਾਂ ਪੇਂਟ ਤੋਂ ਆ ਜੇ।
ਹਾਂਜੀ,
ਇਹ ਵੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਨਾ। ਆਪਾਂ ਇਹ ਨਹੀਂ ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਬਣਿਆ ਹੋਇਆ ਕਟਰ ਹੀ ਤੁਹਾਨੂੰ ਦਿਖਾ ਕੇ ਜਾ ਰਹੇ ਆ।
ਨਹੀਂ ਨਹੀਂ, ਸਾਰੀ ਟਾਟਾ ਦੀ ਚਾਦਰ ਲੱਗੀ ਹੋਈ ਹੈ ਆਪਣੀ, ਐ ਨਹੀਂ ਹੈਗਾ ਵੀ ਪੇਂਟ ਹੋਏ ਤੋਂ ਬਾਅਦ ਪਤਾ ਨਹੀਂ ਲੱਗਦਾ ਜੀ, ਸਾਰੀ ਚਾਦਰ ਚੈੱਕ ਕਰ ਸਕਦੇ ਜੀ।
ਹਾਂ ਜੀ ਜੀ। ਬਾਕੀ ਸਾਰੇ ਇੰਡਸਟਰੀ ਦੇ ਵਿੱਚ ਹਨਾ ਦੇਖਦੇ ਆਪਾਂ ਕੱਲੇ ਕੱਲੇ ਜੋ ਵੀ ਪਾਰਟ ਬਣਦਾ ਉਹ ਅੰਦਰੇ ਲੱਗੇ ਹੋਏ ਦੇਖਦੇ ਆ ਬੰਦੇ, ਐ ਨਹੀਂ ਹੈਗਾ ਵੀ ਬਾਹਰ ਤੇ ਬਣਿਆ ਹੋਇਆ ਪਾਰਟ ਆ ਗਿਆ ਹਨਾ ਪੇਂਟ ਕਰਕੇ ਲਾਤਾ ਨਾ, ਸਾਰਾ ਪੇਂਟ ਆ। ਦੂਜਾ ਕਟਰ ਬਣਦਾ ਆਪਣੇ ਕਣਕ ਝੋਨੇ ਵਾਲਾ, ਇਹ ਵੀ ਹਜੇ ਮੰਨ ਲਓ ਤਿਆਰੀ 'ਚ ਆ। ਇਹ ਸਾਰਾ ਮਟੀਰੀਅਲ ਜਾਣੀ ਅੰਦਰੇ ਤਿਆਰ ਹੁੰਦਾ ਆਪਣੇ
ਪੂਰਾ ਸਾਰਾ ਮਟੀਰੀਅਲ ਅੰਦਰ ਤਿਆਰ ਹੋਣਾ ਜੀ, ਇਕੱਲਾ ਇਕੱਲਾ ਪਾਰਟ।
ਜੀ। ਜੀ
ਅਸੀਂ ਮਾਰਕੀਟ ਵਾਲਾ ਮਾਰਕੀਟ ਤੋਂ ਖਰੀਦ ਕੇ ਨਹੀਂ ਲਾਉਣਾ ਹੈਗਾ, ਅਸੀਂ ਆਪ ਬਣਾ ਕੇ ਲਾਉਣਾ।
ਜੀ ਜੀ ਜੀ। ਵੀ ਜਿਵੇਂ ਲੋਨ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ ਵੀ ਹਰ ਵੀ ਜ਼ਿਮੀਂਦਾਰ ਭਰਾ ਆਪਣਾ ਇਹ ਕਹਿੰਦਾ ਵੀ ਚਲੋ ਕੈਸ਼ ਵੀ ਕਾਹਨੂੰ ਕਰਨਾ, ਕਰਕੇ ਆਪਾਂ ਲੋਨ ਕਰਾ ਲਈਏ, ਤਾਂ ਲੋਨ ਦੀ ਸੁਵਿਧਾ ਇਹਦੇ ਵਿੱਚ ਹੈਗੀ ਆ ਫਿਰ ਕੋਈ?
ਹਾਂਜੀ ਵੀਰ ਜੀ, ਸਾਡੇ ਲਵੇ ਲੋਨ ਦੀ ਸੁਵਿਧਾ ਵੀ ਹੈਗੀ ਹੈ ਜੀ, ਜਿਵੇਂ ਬੈਂਕਾਂ ਤੋਂ ਲੋਨ ਹੁੰਦਾ ਉਵੇਂ ਸਭ ਦਾ ਆਪਣਾ ਵੀ ਲੋਨ ਓਕਣੇ ਉਸ ਤਰ੍ਹਾਂ ਹੀ ਹੋ ਰਿਹਾ ਆਪਣਾ ਵੀ ਲੋਨ।
ਜੀ। ਅੱਛਾ, ਮੰਨ ਲਓ ਲੋਨ ਤੇ ਵੀ ਆਪਣਾ ਕਟਰ ਦਾ
ਹਾਂਜੀ ਹਾਂਜੀ, ਸਾਰੇ ਬੈਂਕਾਂ ਤੋਂ ਅਪਰੂਵਡ ਆ ਜੀ ਆਪਣੀ ਕੰਬਾਈਨ ਤੇ ਕਟਰ,
ਹਾਂਜੀ ਹਾਂਜੀ
ਸਾਰੀਆਂ ਬੈਂਕਾਂ ਤੋਂ।
ਸਾਰੇ ਬੈਂਕਾਂ ਤੋਂ, ਸਰਕਾਰੀ ਸਾਰੇ ਬੈਂਕਾਂ ਤੋਂ।
ਜੀ ਜੀ।
ਤੇ ਕਿਤੋਂ ਵੀ ਕਸਟਮਰ ਆਪਣੀ ਆਪਣੀ ਕੋਟੇਸ਼ਨ ਤੇ ਕਿਤੋਂ ਵੀ ਲੋਨ ਕਰਵਾ ਸਕਦਾ ਜੀ।
ਜੇ ਮੰਨ ਲਓ ਜੀ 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 ਜੀ।
ਹਾਂਜੀ,
ਮੰਨ ਲਓ ਕਟਰ ਜੇ ਹੈ ਨਾ ਖਰੀਦਣਾ ਚਾਹੁੰਦਾ ਕੋਈ ਮੇਰਾ ਵੀਰ, ਤਾਂ ਉਹਦਾ ਆਪਣਾ ਕਨੈਕਟ ਨੰਬਰ
ਸਾਡੇ ਕੋਲ ਜਿੱਦੇ ਜਿੱਦੇ ਸਾਡੇ ਕੋਲ ਬੁਕਿੰਗ ਕਰਾਊਗਾ ਜੀ ਕਸਟਮਰ, ਅਸੀਂ ਉਹਨੂੰ ਕੋਟੇਸ਼ਨ ਦੇ ਦੇਣੀ ਆ ਬਣਾ ਕੇ।
ਜੀ। ਜੀ
ਉਹ ਕੋਟੇਸ਼ਨ ਬੈਂਕ ਦੇ ਵਿੱਚ ਲਾਉਣੀ ਆ ਜਾ ਕੇ, ਉਹ ਕੋਟੇਸ਼ਨ ਤੋਂ ਉਹਦਾ ਲੋਨ ਹੋ ਜਾਣਾ ਜੀ।
ਜੀ ਜੀ
ਹਾਂ, ਸੱਤਰ ਪਰਸੈਂਟ ਵੀ ਹੋ ਸਕਦਾ, ਅੱਸੀ ਵੀ ਹੋ ਸਕਦਾ, ਨੱਬੇ ਵੀ ਹੋ ਸਕਦਾ, ਉਹ ਕਸਟਮਰ 'ਤੇ ਡਿਪੈਂਡ ਕਰਦਾ ਨਾ ਵੀ ਬੈਂਕ ਕਸਟਮਰ ਨੂੰ ਦੇਖਦੀ ਆ ਨਾ।
ਜੀ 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 ਜੀ
ਹਾਂ, ਤੇ ਲੋਨ ਦੀ ਫੈਸਿਲਿਟੀ ਆਪਣੀ ਹੈਗੀ ਹੈ ਜੀ।
ਜੇ ਕਿ
ਜੀ
ਕਿਸੇ ਵੀ ਵੀਰ ਨੇ ਕਟਰ ਲੈਣਾ ਜੀ, ਇੱਕ ਵਾਰ ਸਾਡੀ ਕੁਆਲਿਟੀ ਚੈੱਕ ਕਰਕੇ ਜ਼ਰੂਰ ਜਾਓ ਜੀ।
ਵੀ ਮੰਨ ਲਓ ਕਟਰ ਖਰੀਦਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਕੁਆਲਿਟੀ ਚੈੱਕ ਕਰੋ ਆ ਕੇ ਹੀਰਾ।
ਕਟਰ ਚਾਹੇ ਜਿਹੜਾ ਮਰਜ਼ੀ ਲੈ ਲੈ ਕਸਟਮਰ ਜੀ, ਪਰ
ਹਾਂਜੀ ਹਾਂਜੀ, ਹੀਰਾ ਦੀ
ਜੀ।
ਇੱਕ ਵਾਰ ਸਾਡੀ ਕੁਆਲਿਟੀ ਚੈੱਕ ਕਰਿਆ ਜੀ।
ਬਾਕੀ ਬਾਈ ਇਹਨਾਂ ਦਾ ਹੀਰਾ ਕੰਪਨੀ ਦਾ ਦਾਅਵਾ ਹੈ ਇਹ ਹਨਾ ਵੀ ਕਟਰ ਭਾਵੇਂ ਕੋਈ ਵੀ ਖਰੀਦੋ, ਇਹ ਨਹੀਂ ਹੈਗਾ ਵੀ ਤੁਸੀਂ ਹਨਾ ਕਟਰ ਹੀਰਾ ਦਾ ਹੀ ਜਾਂ ਹੋਰ, ਆਪਾਂ ਕਹਿ ਦਈਏ ਵੀ ਇੱਕ ਵਾਰ ਆ ਕੇ ਕੁਆਲਿਟੀ ਜ਼ਰੂਰ ਚੈੱਕ ਕਰੋ। ਬਾਕੀ ਤੁਹਾਨੂੰ ਜਾਣਕਾਰੀ ਕਿੱਦਾਂ ਲੱਗੀ ਹੈ ਨਾ, ਬਾਕੀ ਇਹਨਾਂ ਦੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਕੰਪਨੀ ਦੇ, ਜੇ ਮੇਰਾ ਵੀਰ ਕੋਈ ਲੋਨ ਦੇ ਵਾਸਤੇ ਜਾਂ ਕੋਈ ਹੈ ਨਾ ਕੀਮਤ ਵਾਸਤੇ ਤਾਂ ਮੌਕੇ ਤੇ ਆਪਣਾ ਨੰਬਰ ਲਾ ਕੇ ਹੈ ਨਾ ਕੰਪਨੀ ਦਾ ਕਨੈਕਟ ਕਰ ਸਕਦਾ। ਠੀਕ ਆ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸ਼ੁਕਰੀਆ ਜੀ ਤੁਹਾਨੂੰ ਇੰਨੀ ਵਧੀਆ ਜਾਣਕਾਰੀ ਦੇਣ ਵਾਸਤੇ ਸਾਡੇ ਕਿਸਾਨ ਭਰਾਵਾਂ ਨੂੰ।
ਠੀਕ ਹੈ ਜੀ।
ਬਾਕੀ ਬਾਈ ਤੁਹਾਨੂੰ ਦੱਸਿਆ ਨਾ ਵੀ ਨੱਬੇ ਪਰਸੈਂਟ ਜਿਹੜਾ ਲੋਨ ਆ ਉਹ ਇਹਦੇ ਤੇ ਉਪਲਬਧ ਆ, ਵੀ ਆਪਾਂ ਲੋਨ ਕਰਵਾ ਸਕਦੇ ਆ। ਬਾਕੀ ਤੁਸੀਂ ਵੀਡੀਓ ਕਿੱਦਾਂ ਲੱਗੀ ਹਨਾ, ਤੁਹਾਨੂੰ ਕਟਰ ਦੀ ਕੁਆਲਿਟੀ ਕਿੱਦਾਂ ਲੱਗੀ, ਉਹ ਮੇਰਾ ਵੀਰ ਇੱਕ ਵਾਰ ਜ਼ਰੂਰ ਕਮੈਂਟ ਦਾ ਕੀ ਕਰਨੇ ਆ। ਤੁਸੀਂ ਹੀਰਾ ਕੰਬਾਈਨ ਨਾਭਾ ਹਨਾ, ਕੈਂਟ ਰੋਡ ਦੇ ਉੱਤੇ ਨੌ ਸੌ ਪਚਾਸੀ ਕੰਬਾਈਨ ਆ ਹੀਰਾ, ਉੱਥੇ ਆ ਕੇ ਆਪਣਾ ਕੁਆਲਿਟੀ ਇੱਕ ਵਾਰ ਚੈੱਕ ਕਰ ਸਕਦੇ ਹੋ। ਉਹ ਤੋਂ ਬਾਅਦ ਹਨਾ ਜੋ ਵੀ ਆਪਣਾ ਇੱਛਾ ਹੈ ਉਹ ਕਰ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।